ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਪਿੰਡ ਪੇਰੋਂ ਖੜ੍ਹਾ ਹਾਂ, ਮਾਨਸਾ ਦਾ ਪਿੰਡ ਹੈ, 1600 ਵੋਟ ਹੈ। ਅੱਜ ਵੀ ਉਹ ਪਿੰਡਾਂ ਵਾਲੀ ਹਾਵ ਭਾਵ ਹੈਗੇ ਆ ਜਿਹੜੇ 20 ਸਾਲ ਲਗਭਗ ਮਾਲਵੇ ਦੇ ਪਿੰਡ ਇੱਕੋ ਜਿਹੇ ਹੁੰਦੇ ਸੀ। ਇਹ ਹਰਿਆਣੇ ਦੇ ਲਾਗੇ ਛਾਗੇ ਲੱਗ ਜਾਂਦਾ ਹੈ, ਤਲਵੰਡੀ ਸਾਬੋ ਦਾ ਜਿਹੜਾ ਏਰੀਆ ਹੈਗਾ। ਅੱਜ ਮੈਂ ਇੱਥੇ ਕਿਉਂ ਆਇਆ? 2011 ਦਾ ਜਿਹੜਾ ਐਗਜ਼ਾਮ ਹੋਇਆ IAS, ਇੱਕ ਹੁੰਦਾ IAS, ਇੱਕ ਹੁੰਦਾ IES, Indian Engineering Service, ਇਹਨੂੰ ਵੀ UPSC collect ਕਰਦੀ ਹੈ। ਇਸ ਪਿੰਡ ਦਾ ਮੁੰਡਾ ਇਸੇ ਸਕੂਲ ਚੋਂ ਪੜ੍ਹਿਆ, ਅੱਜ ਵੀ 8ਵੀਂ ਦਾ ਸਕੂਲ, ਉਦੋਂ 5ਵੀਂ, 8ਵੀਂ, 8ਵੀਂ ਤੋਂ ਇਸ ਪਿੰਡ ਦੇ ਸਕੂਲ ਹਜੇ ਗਾਂਹ ਨਹੀਂ ਵਧਿਆ। ਉਹਦਾ ਆਲ ਇੰਡੀਆ 7 ਰੈਂਕ ਆਇਆ। ਅੱਜ ਮੇਰੀ ਇਹ ਪਹਿਲੀ ਮੁਲਾਕਾਤ ਹੈ ਜਿਹੜੀ ਟੈਕਨੀਕਲੀ ਸਰਵਿਸ ਹੈ ਜਿਹੜੀਆਂ ਉਹਨਾਂ ਨੂੰ ਜੋੜੂਗੀ ਤੇ ਸਾਡੇ ਨੌਜਵਾਨ ਪੀੜ੍ਹੀ ਹੈ ਜਿਹੜੀ ਇੰਜੀਨੀਅਰਿੰਗ 'ਚ ਜਾਂਦੀ ਹੈ, ਉਹ ਹੋਰ ਪਾਸਿਆਂ ਨੂੰ ਪਸਰ ਜਾਂਦੀ ਹੈ, ਸਿੱਧੀ ਲੀਹ ਤੇ ਕਿਵੇਂ ਰਹਿਣਾ ਹੈ, ਇਹ ਸਾਰੀਆਂ ਚੀਜ਼ਾਂ ਗੱਲਬਾਤ ਕਰਾਂਗੇ। ਬਹੁਤ ਸਧਾਰਨ ਘਰੋਂ ਉੱਠ ਕੇ ਰਜਿੰਦਰ ਕੁਮਾਰ ਗਰਗ ਜੀ ਨੇ 7 ਰੈਂਕ ਹਾਸਲ ਕੀਤਾ ਤੇ ਬਹੁਤ ਸੀਮਤ ਸਾਧਨਾਂ ਨਾਲ ਆਪਣੀ ਸਰਵਿਸ ਦੀ ਜਿਹੜੀ ਸਹੀ ਲਾਈਨ ਨੂੰ ਤਿਆਰੀ ਕੀਤੀ, ਸਹੀ ਪੱਖ ਨੂੰ ਲੈ ਕੇ ਆਂਦਾ ਤੇ ਆਪਣੀ ਸਰਵਿਸ ਦੇ ਜਿਹੜੇ ਮਿਆਰ ਨੂੰ ਵੱਡਾ ਕੀਤਾ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਜਾਣਦੇ ਹਾਂ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਤੁਹਾਡਾ।
ਠੀਕ ਹੋ?
ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ?
ਅੱਜ ਪਿੰਡ ਆ ਕੇ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ।
ਸਕੂਲ ਆ ਕੇ ਕਿਵੇਂ ਲੱਗਿਆ ਫਿਰ?
ਸਕੂਲ ਆ ਕੇ ਹੋਰ ਜ਼ਿਆਦਾ ਵਧੀਆ ਲੱਗਿਆ। ਮੈਂ ਵੀ ਕਈ ਸਾਲਾਂ ਬਾਅਦ ਆਇਆ ਤੇ ਇਸ ਬਹਾਨੇ ਆਪਾਂ ਆ ਗਏ ਅੱਜ ਸਕੂਲ 'ਚ। ਤੇ ਇਹ ਸਕੂਲ ਅੱਗੇ ਤਾਂ ਜੀ ਦੁਨੀਆ ਦੀ ਹਰ ਸ਼ੈ ਛੋਟੀ ਹੈ, ਕੋਈ ਹਿੱਲ ਸਟੇਸ਼ਨ ਹੈ, ਜੋ ਮਰਜ਼ੀ ਹੈ, ਪਰ ਇਹ ਸਕੂਲ ਤੋਂ ਉੱਪਰ ਨਹੀਂ ਹੈਗਾ।
ਕਿਆ ਬਾਤ ਹੈ। ਅੱਛਾ, ਮੈਂ ਹੁਣ ਪਿੰਡ ਤੋਂ ਹੀ ਸ਼ੁਰੂਆਤ ਕਰਦੇ ਹਾਂ, ਅਸੀਂ ਸਕੂਲ ਤੋਂ ਸ਼ੁਰੂਆਤ ਕਰਦੇ ਹਾਂ। ਤੁਸੀਂ ਇਸੇ ਪ੍ਰਾਇਮਰੀ 'ਚ ਫਿਰ ਮਿਡਲ 'ਚ ਪੜ੍ਹੇ। ਸੁਪਨਾ ਸੀਗਾ ਜਦੋਂ ਇੱਥੇ ਪੜ੍ਹਦੇ ਹੁੰਦੇ ਸੀ ਵੀ ਕੁਝ ਬਣਨਾ ਹੈ ਜਾਂ ਕੁਝ ਕਰਨਾ ਹੈ, ਕੀ ਸੀ?
ਨਹੀਂ, ਸੁਪਨਾ ਤਾਂ ਤਾਂ ਹੋਊਗਾ ਨਾ ਜੇ ਕੁਝ ਪਤਾ ਹੋਊਗਾ ਜੀ ਵੀ ਇਹ ਵੀ ਕੁਝ ਹੁੰਦਾ ਹੈ। ਇਹ ਤਾਂ ਪਤਾ ਹੀ ਨਹੀਂ ਸੀਗਾ। ਬਸ ਇਹ ਸੀਗਾ ਵੀ ਪੜ੍ਹਾਂਗੇ ਅੱਗੇ। ਇਹ ਸੀਗਾ ਵੀ ਕਿਉਂਕਿ ਜਿਹੜੇ ਘਰੇ ਵੱਡੇ ਭਰਾ ਸੀਗੇ, ਸਿਸਟਰ ਸੀਗੇ, ਉਹ ਸਾਰੇ 10ਵੀਂ ਕਰਕੇ ਹਟ ਗਏ ਸੀ। ਤਾਂ ਮੇਰਾ ਬਸ ਇਹ ਸੁਪਨਾ ਸੀਗਾ ਵੀ ਮੈਂ 10ਵੀਂ ਕਰਕੇ ਨਹੀਂ ਹਟਣਾ, ਮੈਂ ਕੁਝ ਪੜ੍ਹੂੰਗਾ ਅੱਗੇ, ਪਰ ਕੀ ਪੜ੍ਹਨਾ ਜਾਂ ਕੀ ਕਰਨਾ ਇਹ ਨਹੀਂ ਸੀ ਪਤਾ।
ਹਾਂਜੀ, ਜਦੋਂ ਇੱਥੇ ਪੰਜਵੀਂ ਦਾ ਸਕੂਲ ਸੀ, ਤੁਹਾਡੇ ਹੁੰਦੇ ਹੁੰਦੇ ਅੱਠਵੀਂ ਦਾ ਬਣ ਗਿਆ।
ਅੱਠਵੀਂ ਦਾ ਬਣ ਗਿਆ ਜੀ।
ਉਦੋਂ ਬਾਅਦ ਫਿਰ ਕਿੱਥੇ ਗਏ?
ਉਸ ਤੋਂ ਬਾਅਦ ਜੀ ਸਾਡੇ ਲਾਗੇ ਪਿੰਡ ਹੈ ਪੇਰੋਂ ਆਪਣਾ, ਸੌਰੀ, ਰਾਏਪੁਰ। ਰਾਏਪੁਰ ਪਿੰਡ, ਉੱਥੇ ਪਹਿਲਾਂ ਸਰਕਾਰੀ ਸਕੂਲ 'ਚ ਲੱਗੇ 2 ਕੁ ਮਹੀਨੇ, ਫਿਰ ਉੱਥੇ ਇੱਕ ਪ੍ਰਾਈਵੇਟ ਸਕੂਲ ਪਤਾ ਚੱਲਿਆ ਕਿ ਉਹ ਬਿਹਤਰ ਹੈ ਸਰਕਾਰੀ ਨਾਲੋਂ, ਤੇ ਫਿਰ ਉੱਥੇ ਹੀ ਪੜ੍ਹਿਆ ਜੀ ਮੈਂ, ਪ੍ਰਾਈਵੇਟ ਸਕੂਲ ਸੀ, ਆਦਰਸ਼ ਪਬਲਿਕ ਸਕੂਲ।
ਕੱਚੀਆਂ ਜਿਹੀਆਂ ਗਲੀਆਂ ਵਾਲੇ ਪਿੰਡ ਤੋਂ ਉੱਠ ਕੇ ਫਿਰ ਇੰਜੀਨੀਅਰਿੰਗ ਕਰਨ ਦਾ ਮਨ ਕਿਵੇਂ ਬਣਿਆ?
ਇਹ ਬਸ ਜਿਵੇਂ ਕਹਿ ਲਓ ਜੀ ਵੀ ਸਬੱਬ ਬਣਦਾ ਗਿਆ। ਜਦੋਂ 10ਵੀਂ ਚ ਸੀਗੇ ਉਦੋਂ ਇਹ ਨਹੀਂ ਸੀ ਪਤਾ ਵੀ ਨਾਨ ਮੈਡੀਕਲ ਸੁਣਿਆ ਤਾਂ ਸੀਗਾ ਵੀ ਕਰਨਾ ਹੈ, ਪਰ ਇਹ ਨਹੀਂ ਸੀ ਪਤਾ ਵੀ ਐਗਜ਼ੈਕਟ ਸਬਜੈਕਟ ਕੀ ਨੇ। ਮੈਂ
ਹੁਸ਼ਿਆਰ ਜਿਹੇ ਮੁੰਡੇ ਕਰਦੇ ਹੁੰਦੇ ਜਾਂ ਹੁਸ਼ਿਆਰ ਮੁੰਡੇ ਕੁੜੀਆਂ ਜੀਆਂ?
ਹੁਸ਼ਿਆਰ ਬਸ ਕਹਿ ਲਓ ਜੀ ਮੈਥ ਹੀ ਆਉਂਦਾ ਸੀ, ਹੋਰ ਤਾਂ ਪਿੰਡਾਂ 'ਚ ਆਪਣੇ ਕੀ ਹੈ, ਨਾ ਤਾਂ ਅੰਗਰੇਜ਼ੀ ਦੇ ਉਦੋਂ ਪ੍ਰੋਪਰ ਸੰਸਾਧਨ ਸੀਗੇ ਸ਼ਾਇਦ, ਹੁਣ ਤਾਂ ਬਹੁਤ ਵਧੀਆ ਹੋ ਗਿਆ।
ਤੇ ਬਸ ਇਹ ਸੀਗਾ ਵੀ ਕੁਝ ਕਰਨਾ ਹੈ। ਤੇ ਨਾਨ ਮੈਡੀਕਲ ਮੈਂ ਕਿਤੋਂ ਸੁਣ ਰੱਖਿਆ ਸੀਗਾ ਵੀ ਮੈਥ ਵਾਲੇ ਬੱਚੇ ਜ਼ਿਆਦਾ ਨਾਨ ਮੈਡੀਕਲ ਕਰਦੇ ਆ, ਤੇ ਇਸ ਲਈ ਮੈਂ ਨਾਨ ਮੈਡੀਕਲ ਲੈ ਲਿਆ। ਤੇ ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਨਾਨ ਮੈਡੀਕਲ ਲੱਗ ਕੇ ਵੀ ਆਪਾਂ ਟੀਚਰ ਬਣਨਾ ਹੈ ਜਾਂ ਸਾਇੰਟਿਸਟ ਬਣਨਾ ਹੈ ਜਾਂ ਇੰਜੀਨੀਅਰ ਬਣਨਾ ਹੈ।
ਪਤਾ ਹੀ ਨਹੀਂ ਸੀ ਕੁਛ।
ਇਹ ਨਾ, ਇਹ ਨਹੀਂ ਸੀ ਪਤਾ। ਬਸ ਇਹ ਸੀਗਾ ਵੀ ਜਿਹੜੀ ਚੀਜ਼ ਔਖੀ ਆਪਾਂ ਉਹ ਕਰਨੀ ਹੈ, ਐਂ ਜੇ ਸੀਗਾ ਦਿਲ 'ਚ।
8ਵੀਂ 10ਵੀਂ ਪਿੰਡ ਜੇ ਚੋਂ ਪੜ੍ਹ ਕੇ ਜਦੋਂ ਨਾਨ ਮੈਡੀਕਲ ਨਾਲ ਉਦੋਂ ਆਪਾਂ ਪੰਗਾ ਲੈਂਦੇ ਹੁੰਦੇ ਸੀ 2000 ਤੋਂ ਬਾਅਦ ਵਾਲੇ, ਉਦੋਂ ਬੰਦੇ ਦੀ ਚੜ੍ਹਾਈ ਤਾਂ ਬਹੁਤ ਹੁੰਦੀ ਵੀ ਇਹਦਾ ਨਾਨ ਮੈਡੀਕਲ ਰੱਖਿਆ ਹੋਇਆ, ਪਰ ਉਹਦੇ ਨਾਲ ਕਿਵੇਂ ਹੁੰਦੀ ਸੀ?
ਲੈਤਾ ਹੈ। ਆਪਣੇ ਆਪ 'ਚ ਦਿਲੋਂ ਇੱਕ ਕੰਬਾ ਜਿਹਾ ਰਹਿੰਦਾ ਸੀਗਾ, ਕਿਉਂਕਿ ਅੰਗਰੇਜ਼ੀ ਨਹੀਂ ਸੀ ਆਉਂਦੀ ਤੇ ਨਾਨ ਮੈਡੀਕਲ ਜਿਹੜਾ ਹੈਗਾ ਅੰਗਰੇਜ਼ੀ ਮੀਡੀਅਮ 'ਚ ਹੈ ਤੇ ਆਪਾਂ ਪੰਜਾਬੀ 'ਚ ਪੜ੍ਹੇ ਸੀਗੇ। ਤੇ ਕਾਫੀ ਲੋਕਾਂ ਨੇ, ਜਿਹੜੇ ਵੀ ਕੋਈ ਸਿਆਣੇ ਕਹਿ ਲਓ ਵੀ ਪਿੰਡ 'ਚ ਸੀਗੇ ਜਾਂ ਹੋਰ ਵੀ ਸੀਗੇ, ਉਹਨਾਂ ਨੇ ਵੀ ਕਿਹਾ ਵੀ ਤੂੰ ਨਾ ਲੈ ਨਾਨ ਮੈਡੀਕਲ, ਵੀ ਔਖਾ ਹੋਏਗਾ।
ਤੇ ਫਿਰ ਕਿਵੇਂ ਰਹੀ ਨਾਨ ਮੈਡੀਕਲ ਨੇ?
ਨਾਨ ਮੈਡੀਕਲ ਬਸ ਮੈਂ ਲੈ ਲਿਆ ਜੀ। ਪਹਿਲਾਂ ਉਹੀ ਸਟਰਗਲ ਚੱਲਦਾ ਰਿਹਾ, ਕਿਉਂਕਿ ਨਾਨ ਮੈਡੀਕਲ ਆਪਣੇ ਆਪ ਦੇ ਵਿੱਚ ਔਖਾ ਤਾਂ ਫੀਲਡ ਹੈਗਾ ਹੀ ਹੈ, ਠੀਕ ਹੈ। ਉਦੋਂ ਆਪਣੇ ਕੋਲ ਨਾ ਕੋਈ ਕੋਚਿੰਗ ਪ੍ਰੋਪਰ, ਤੁਸੀਂ ਐਂ ਮੰਨੋ ਵੀ ਜਿਹੜੇ ਅੱਛੇ ਸਕੂਲਾਂ ਦੇ ਬੱਚੇ ਪੜ੍ਹੇ ਨੇ, ਉਹ ਵੀ ਕੋਟਾ, ਚੰਡੀਗੜ੍ਹ, ਦਿੱਲੀ, ਅੱਛੇ ਅੱਛੇ ਇੰਸਟੀਚਿਊਟ ਦੇ ਵਿੱਚ ਤਿਆਰੀ ਕਰਦੇ ਨੇ, ਤੇ ਆਪਣਾ ਇੱਥੇ ਤਾਂ ਸਟਰਗਲ ਹੀ ਅੰਗਰੇਜ਼ੀ ਨਾਲ ਚੱਲੀ ਗਿਆ। ਆਪਾਂ ਤਾਂ ਉਹ ਕਦੇ ਸੋਚ ਹੀ ਨਹੀਂ ਪਾਏ ਵੀ ਆਪਾਂ ਬਾਹਰ ਜਾ ਕੇ ਕੋਚਿੰਗ ਕਰ ਸਕਦੇ ਹਾਂ।
ਇੰਜੀਨੀਅਰਿੰਗ ਨਾਲ ਜੁੜਨ ਦਾ ਕਿਵੇਂ ਮੌਕਾ ਮਿਲਿਆ?
ਇੰਜੀਨੀਅਰਿੰਗ ਦਾ ਇਦਾਂ ਹੋਇਆ ਜੀ, ਮੈਂ ਜਦੋਂ ਪਲੱਸ 2 ਕੀਤੀ।
ਨਾਨ ਮੈਡੀਕਲ ਨਹੀਂ ਕੀਤੀ?
ਹਾਂ, ਨਾਨ ਮੈਡੀਕਲ ਨਾਲ ਮੈਂ ਕੀਤੀ। ਪਲੱਸ 1 ਦੇ ਵਿੱਚ ਮੈਂ ਜਦੋਂ ਪਾਸ ਹੋ ਗਿਆ ਤਾਂ ਮੈਨੂੰ ਇਹ ਯਕੀਨ ਹੋ ਗਿਆ ਕਿ ਮੈਂ ਪਲੱਸ 2 ਵੀ ਨਾਨ ਮੈਡੀਕਲ ਨਾਲ ਕਰ ਲੂੰਗਾ, ਨਹੀਂ ਮੈਂ ਸਟਰੀਮ ਚੇਂਜ ਕਰ ਲੈਂਦਾ। ਮੈਂ ਪਹਿਲਾਂ ਸੋਚਿਆ ਸੀਗਾ ਵੀ ਜੇ ਕੋਈ ਇਹੋ ਜਿਹੀ ਮੁਸ਼ਕਲ ਆਈ ਤਾਂ ਆਪਾਂ ਸਟਰੀਮ ਚੇਂਜ ਕਰ ਲਾਂਗੇ। ਤੇ ਜਦੋਂ ਮੇਰੀ ਪਲੱਸ 1 ਠੀਕ ਗਈ ਤਾਂ ਮੈਨੂੰ ਇਹ ਯਕੀਨ ਹੋ ਗਿਆ ਵੀ ਆਪਾਂ ਪਲੱਸ 2 ਚ ਪਾਸ ਹੋ ਜਾਵਾਂਗੇ, ਤਾਂ ਫਿਰ ਮੈਂ ਪਲੱਸ 2 ਨਾਨ ਮੈਡੀਕਲ ਨਾਲ ਰੱਖੀ। ਤੇ ਪਲੱਸ 2 ਐਕਚੁਅਲੀ ਫਿਰ ਮੈਂ ਮਾਨਸਾ ਚਲਾ ਗਿਆ ਸੀ, ਕਹਿ ਲਓ ਵੀ ਟਿਊਸ਼ਨਾਂ ਰੱਖਣ ਲਈ ਪਲੱਸ 2 ਦੇ ਵਿੱਚ। ਤੇ ਫਿਰ ਮੈਨੂੰ ਉੱਥੋਂ ਕੁਝ ਬੱਚਿਆਂ ਨੇ ਦੱਸਿਆ ਵੀ ਇਦਾਂ ਵੀ ਕਾਲਜ ਨੇ ਆਪਣੇ, ਵੀ ਜਿਵੇਂ ਕਹਿ ਲਓ ਵੀ ਪੰਜਾਬ ਇੰਜੀਨੀਅਰਿੰਗ ਕਾਲਜ ਹੈ ਜਾਂ ਵੀ ਥਾਪਰ ਹੈ ਜਾਂ ਗਿਆਨੀ ਜੈਲ ਸਿੰਘ ਹੈ ਬਠਿੰਡੇ, ਵੀ ਇੱਦਾਂ ਕਾਲਜ ਨੇ, ਆਪਾਂ ਇਹਨਾਂ ਚੋਂ ਬੀਟੈਕ ਕਰਨੀ ਹੈ, ਆਪਾਂ ਬੀਐਸਸੀ ਜਾਂ ਉਹ ਉੱਧਰ ਨਹੀਂ ਜਾਣਾ, ਵੀ ਜਿਹੜੇ ਅੱਛੇ ਬੱਚੇ ਨੇ ਉਹ ਅੱਗੇ ਬੀਟੈਕ ਕਰਦੇ ਨੇ।
ਹੂੰ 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 ਹੂੰ
ਤੇ ਇਹ ਚੀਜ਼ ਨੂੰ ਮਤਲਬ ਸੋਚ ਕੇ ਫਿਰ ਮੈਨੂੰ ਲੱਗਿਆ ਵੀ ਨਹੀਂ, ਮੈਨੂੰ ਬੀਟੈਕ ਕਰਨੀ ਚਾਹੀਦੀ ਹੈ।
ਫਿਰ ਬੀਟੈਕ ਨਾਲ ਕਿਵੇਂ ਰਿਹਾ? ਇਹਦਾ ਵੀ ਕੰਪੀਟੀਟਿਵ ਐਗਜ਼ਾਮ ਹੈ।
ਹਾਂ, ਇਹਦਾ ਜੀ ਇਹ ਹੁਣ ਤਾਂ ਸ਼ਾਇਦ ਉਹ ਐਗਜ਼ਾਮ ਬੰਦ ਹੋ ਗਿਆ, ਸਾਡੇ ਵੇਲੇ AIEEE ਹੁੰਦਾ ਸੀਗਾ। ਹੁਣ ਤਾਂ ਇਹਨਾਂ ਨੇ ਸਾਰਾ ਕੁਝ JEE ਦੇ ਵਿੱਚ ਹੀ
ਕਨਵਰਟ ਕਰਤਾ ਸਰ।
ਹਾਂ, ਲਿੰਕ ਕਰਤਾ। ਉਦੋਂ ਹੁੰਦਾ ਸੀਗਾ ਆਲ ਇੰਡੀਆ ਇੰਜੀਨੀਅਰਿੰਗ ਐਗਜ਼ਾਮੀਨੇਸ਼ਨ, ਤੇ ਉਹਦੇ ਥਰੂ ਮੈਨੂੰ ਪਤਾ ਚੱਲਿਆ। ਆਪਾਂ ਕਦੇ JEE ਦਾ ਤਾਂ ਸੋਚਿਆ ਨਹੀਂ, IIT ਦਾ, ਕਿਉਂਕਿ ਉੱਦਾਂ ਆਪਣਾ ਮੈਂ ਮਤਲਬ ਕਹਿ ਲਓ ਵੀ ਬੇਸ ਹੀ ਨਹੀਂ ਸੀਗਾ ਉੱਦਾਂ ਦਾ। ਤੇ ਇਹ ਪਤਾ ਚੱਲਿਆ ਵੀ AIEEE ਦੇ ਥਰੂ ਤੁਹਾਨੂੰ ਥਾਪਰ ਕਹਿ ਲਓ, ਪਟਿਆਲਾ ਜਾਂ ਪੈਕ ਹੈ, ਚੰਡੀਗੜ੍ਹ ਵੀ ਇਹੋ ਜਿਹੇ ਕਾਲਜਾਂ 'ਚ, ਅੱਛੇ ਕਾਲਜਾਂ 'ਚ ਐਡਮਿਸ਼ਨ ਮਿਲ ਜਾਏਗੀ। ਤੇ ਉਹਨੂੰ ਆਪਣੇ ਪੰਜਾਬ 'ਚ ਉਦੋਂ ਅੱਛਾ ਕਾਲਜ ਮੰਨਿਆ ਜਾਂਦਾ ਸੀ, ਹੁਣ ਵੀ ਅੱਛੇ ਹੀ ਨੇ। ਤੇ ਫਿਰ ਬਸ ਮੈਂ AIEEE ਦੀ ਤਿਆਰੀ ਕੀਤੀ, ਉਹਦੇ ਲਈ ਮੈਂ ਚੰਡੀਗੜ੍ਹ ਚਲਾ ਗਿਆ। ਚੰਡੀਗੜ੍ਹ ਮੈਂ ਇੱਕ ਸਾਲ ਤਿਆਰੀ ਕੀਤੀ ਤੇ ਉਸ ਤੋਂ ਬਾਅਦ ਮੇਰੀ ਥਾਪਰ ਦੇ ਵਿੱਚ ਐਡਮਿਸ਼ਨ ਹੋ ਗਈ ਤੇ ਮੈਂ ਉੱਥੇ ਚਲਾ ਗਿਆ।
ਜਦੋਂ ਥਾਪਰ ਦੀ ਐਜੂਕੇਸ਼ਨ ਵੀ ਮਹਿੰਗੀ ਹੈ, ਜਦੋਂ ਤੁਸੀਂ, ਮੈਨੂੰ ਪਤਾ ਹੁਣ ਸਧਾਰਨ ਆਪਾਂ ਘਰੋਂ ਉੱਠ ਕੇ ਆਏ, ਸਧਾਰਨ ਬੈਕਗ੍ਰਾਉਂਡ ਸੀਗਾ, ਉਦੋਂ ਤਾਂ ਹੋਰ ਵੀ ਔਖਾ ਸੀ।
ਤੇ ਉਦੋਂ ਸੁਪਨੇ ਵੱਡੇ ਲੈਣੇ ਪਿੰਡ ਚੋਂ ਬੈਠ ਕੇ ਔਖੇ ਸੀ। ਜਦੋਂ ਥਾਪਰ 'ਚ ਐਡਮਿਸ਼ਨ ਹੋ ਜਾਂਦੀ ਹੈ, ਮਾਨਸਿਕ ਹਾਲਾਤਾਂ ਨਾਲ ਬੰਦਾ ਕਿਵੇਂ ਭਿੜਦਾ, ਕਿਉਂਕਿ ਉੱਥੇ ਹੋਰ ਤਰ੍ਹਾਂ ਦੇ ਐਨਵਾਇਰਮੈਂਟ 'ਚ ਚਲਿਆ?
ਹਾਂ, ਉਹ ਹੈਗੀ ਹੈ ਜੀ, ਉਹ ਪ੍ਰੋਬਲਮ ਆਈਆਂ ਤੇ ਉਹਨਾਂ ਦਾ ਸਾਹਮਣਾ ਵੀ ਕੀਤਾ, ਬਟ ਕਦੇ ਵੀ ਆਪਣੇ ਆਪ ਨੂੰ ਇਹ ਨਹੀਂ ਕਿਹਾ ਕਿ ਮਤਲਬ ਉਹਦੇ ਨਾਲ ਸਮਝੌਤਾ ਨਹੀਂ ਕੀਤਾ, ਉਹਨਾਂ ਨਾਲ ਲੜਾਈ ਕੀਤੀ। ਜਿਵੇਂ ਅੰਗਰੇਜ਼ੀ ਵਾਲਾ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਵੀ ਇੰਗਲਿਸ਼ ਵਾਲਾ ਸਟਰਗਲ ਉਦੋਂ ਵੀ ਚੱਲੀ ਗਿਆ, ਕਿਉਂਕਿ ਕਾਲਜ ਦੇ ਵਿੱਚ ਕੀ ਹੈ ਕਿ ਬਹੁਤ ਵਾਈਡ ਸਬਜੈਕਟ ਆਉਂਦੇ ਨੇ, ਖਾਸ ਕਰ ਜਦੋਂ ਤੁਸੀਂ ਫਸਟ ਈਅਰ 'ਚ ਸੀਗੇ, ਸਾਡੇ ਤਾਂ ਬਹੁਤ ਜਨਰਲ ਸਬਜੈਕਟ ਆਉਂਦੇ ਸੀਗੇ ਤੇ ਉਹਨਾਂ 'ਚ ਇੰਗਲਿਸ਼ ਬਹੁਤ ਟਫ ਹੁੰਦੀ ਸੀ। ਜਿਹੜੀ ਪਲੱਸ 1 ਪਲੱਸ 2 ਵਾਲੀ ਇੰਗਲਿਸ਼ ਤਾਂ ਆਪਾਂ ਸਿੱਖ ਗਏ ਸੀਗੇ, ਬਟ ਇਹ ਟੈਕਨੀਕਲ ਇੰਗਲਿਸ਼ ਤੇ ਇੱਕ ਕਹਿ ਲਓ ਵੀ ਜਨਰਲ ਜਿਹੜੀ ਇੰਗਲਿਸ਼ ਹੈ ਹਾਂ, ਉਹ 'ਚ ਫਰਕ ਹੈ, ਤਾਂ ਉਹਦੇ ਨਾਲ ਵੀ ਸਟਰਗਲ ਚੱਲਿਆ।
ਉਹ 'ਚ ਫਰਕ ਹੈ।
ਫਿਰ ਉੱਥੇ ਤਾਂ ਤੁਸੀਂ ਦੇਖੋ ਵੀ ਬੱਚੇ ਕੋਈ ਦਿੱਲੀ ਦਾ ਜੀ, ਕੋਈ ਚੰਡੀਗੜ੍ਹ ਦਾ, ਅੱਛੇ ਕੋਈ ਇੰਡਸਟਰੀਲਿਸਟ ਦੇ ਬੱਚੇ, ਤੇ ਮਤਲਬ ਪਰ ਇਹ ਸੀਗਾ ਵੀ ਆਪਣੇ ਆਪ ਨੂੰ ਕਦੇ ਇਹ ਨਹੀਂ ਕਿਹਾ ਵੀ ਹਾਂ ਯਾਰ ਆਪਾਂ ਆਪਣੀ ਕੋਈ ਗਲਤੀ ਨਹੀਂ ਹੈ ਕਿ ਆਪਾਂ ਤਾਂ ਇਦਾਂ ਦੇ ਬੈਕਗਰਾਉਂਡ ਚੋਂ ਆਏ ਹਾਂ, ਤਾਂ ਇਹ ਓਬਵੀਅਸ ਨਹੀਂ ਮੰਨਿਆ ਉਹ ਚੀਜ਼ ਨੂੰ ਵੀ ਯਾਰ ਵੀ ਠੀਕ ਹੈ ਵੀ ਇਹਨਾਂ 'ਚ ਆਪਣੇ 'ਚ ਫਰਕ ਹੈ। ਉਹ ਫਰਕ ਨੂੰ ਹਮੇਸ਼ਾ ਆਪਾਂ ਉਹਨੂੰ ਕੁਐਸਚਨ ਕੀਤਾ ਵੀ ਫਰਕ ਕਿਉਂ ਹੈ, ਤੇ ਉਹ ਚੀਜ਼ ਨੂੰ ਮੈਂ ਬਰਾਬਰ ਕਰਨ ਦਾ ਉਹ ਕੀਤਾ ਵੀ ਇਹਨੂੰ ਆਪਾਂ ਲੈਵਲ ਤੇ ਲੈ ਕੇ ਆਈਏ ਚੀਜ਼ਾਂ ਨੂੰ।
ਸਿਵਲ ਇੰਜੀਨੀਅਰਿੰਗ ਦਾ ਤੁਸੀਂ ਚੁਣਿਆ ਸਬਜੈਕਟ। ਮਾਪੇ ਕਹਿਣ ਲੱਗੇ ਹੋਣੇ ਵੀ ਕਿੰਨੇ ਕੁ ਸਾਲ ਲਾਏਗਾ, ਜਾਂ ਆਪ ਨੂੰ ਵੀ ਲੱਗਦਾ ਹੁੰਦਾ ਬੰਦਾ ਯਾਰ ਰੋਟੀ ਦੇ ਨੇੜੇ ਹੋਈਏ?
ਜੀ ਬਿਲਕੁਲ। ਦੇਖੋ, ਫਾਈਨੈਂਸ਼ੀਅਲ ਪ੍ਰੋਬਲਮ ਤਾਂ ਸੀਗੀ, ਉਹ 'ਚ ਮੇਰੇ ਮਾਮਾ ਜੀ ਨੇ, ਮਾਨਸਾ ਰਹਿੰਦੇ ਨੇ, ਉਹਨਾਂ ਨੇ ਬੜੀ ਸਾਡੀ ਹੈਲਪ ਕੀਤੀ। ਉਹਨਾਂ ਨੇ ਕਿਹਾ ਵੀ ਚਲੋ ਇੱਕ ਵਾਰੀ ਆਪਾਂ ਪੜ੍ਹਾਉਂਦੇ ਹਾਂ ਬੱਚੇ ਨੂੰ, ਬਾਅਦ 'ਚ ਦੇਖ ਲਾਂਗੇ ਵੀ ਜਿਵੇਂ ਹੋਏਗਾ। ਤਾਂ ਉਹਨਾਂ ਨੇ ਸਾਡੀ ਫਾਈਨੈਂਸ਼ੀਅਲੀ ਕਾਫੀ ਹੈਲਪ ਕੀਤੀ। ਤੇ ਪੇਰੈਂਟਸ ਤਾਂ ਖੈਰ ਨਹੀਂ ਇਹਨਾਂ ਨੂੰ ਇੰਨਾ ਸੀਗਾ, ਕਿਉਂਕਿ ਇਹ ਤਾਂ ਬਹੁਤ ਸਧਾਰਨ, ਤੁਸੀਂ ਦੇਖ ਹੀ ਲਿਆ, ਉਹਨਾਂ ਨੂੰ ਮਿਲੇ ਹੋ ਅੱਜ, ਉਹ ਤਾਂ ਸਧਾਰਨ ਨੇ, ਉਹਨਾਂ ਨੂੰ ਤਾਂ ਇਹ ਸੀਗਾ ਵੀ ਚੱਲ ਸਾਡਾ ਮੁੰਡਾ ਕਿਤੇ ਚੰਗੇ ਸ਼ਹਿਰ 'ਚ ਪੜ੍ਹੀ ਜਾਂਦਾ, ਵੀ ਇਹੀ ਵੱਡੀ ਗੱਲ ਹੈ ਸਾਡੇ ਲਈ ਤਾਂ, ਵੀ ਚੰਡੀਗੜ੍ਹ ਪੜ੍ਹਿਆ ਹੈ, ਹੁਣ ਪਟਿਆਲੇ ਪੜ੍ਹੀ ਜਾਂਦਾ। ਪਰ ਮੈਂ ਹੀ ਉਹਨਾਂ ਨੂੰ ਕਿਹਾ ਵੀ ਜੀ ਮੈਂ ਜਦੋਂ ਬੀਟੈਕ ਕਰਕੇ ਨਿਕਲੂੰਗਾ ਤਾਂ ਮੇਰੇ ਹੱਥ 'ਚ ਇੱਕ ਪ੍ਰਾਈਵੇਟ ਵਧੀਆ ਹੀ ਨੌਕਰੀ ਹੋਊਗੀ, ਜਿਵੇਂ ਕਿ ਸਾਡੇ ਥਾਪਰ ਦੇ ਵਿੱਚ ਹੁੰਦਾ ਹੀ ਹੈ। ਤੇ ਮੈਂ ਹੀ ਉਹਨਾਂ ਨੂੰ ਕਿਹਾ ਤੇ ਮੈਂ ਹੀ ਉਹਨਾਂ ਨੂੰ ਸੁਪਨੇ ਦਿਖਾਏ। ਤੇ ਉਹਨਾਂ ਵੱਲੋਂ ਅੱਜ ਵੀ ਨਹੀਂ, ਉਹਨਾਂ ਨੂੰ ਤਾਂ ਅੱਜ ਵੀ ਨਹੀਂ ਪਤਾ ਕਿ ਐਗਜ਼ੈਕਟਲੀ ਮੈਂ ਕੀ ਕਰ ਰਿਹਾ।
ਥਾਪਰ ਨਾਲ ਕਿਵੇਂ ਰਿਹਾ? ਉੱਥੇ ਬੰਦਾ ਮਿਹਨਤ ਕਰਦਾ ਵੀ ਆਪਾਂ ਹੁਣ ਟੱਕਰ ਲਾ ਹੀ ਲਈ ਹੈ। ਉੱਥੇ ਥਾਪਰ ਨਾਲ ਤਜਰਬਾ ਕਿਵੇਂ ਰਿਹਾ? ਡਿਗਰੀ ਦੇ ਹਾਲਾਤ ਕੀ
ਥਾਪਰ ਨਾਲ ਜੀ ਬਹੁਤ ਵਧੀਆ। ਪਹਿਲੇ 2 ਸਾਲ ਬਹੁਤ ਜ਼ਿਆਦਾ ਚੰਗੇ ਨਹੀਂ ਰਹੇ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅੰਗਰੇਜ਼ੀ ਨਾਲ ਵੀ, ਮਾਹੌਲ ਨਾਲ ਵੀ ਢਲਣ ਦੇ ਉੱਤੇ ਟਾਈਮ ਲੱਗਿਆ। ਬੱਚੇ ਸੀਗੇ ਨੋ ਡਾਊਟ ਅੱਛੀਆਂ ਜਗ੍ਹਾ ਤੋਂ ਪੜ੍ਹ ਕੇ ਆਏ ਸੀਗੇ ਤੇ ਉਹਨਾਂ ਦਾ ਪੜ੍ਹਨ ਦਾ ਤਰੀਕਾ ਆਪਣੇ ਪੜ੍ਹਨ ਦੇ ਤਰੀਕੇ 'ਚ ਵੀ ਬਹੁਤ ਫਰਕ ਸੀਗਾ, ਠੀਕ ਹੈ, ਉਹ ਚੀਜ਼ਾਂ ਨੂੰ ਵੀ ਸੁਧਾਰ ਕੀਤਾ। ਫਿਰ ਜਦੋਂ ਮੈਂ ਤੀਸਰੇ ਸਾਲ 'ਚ ਆਇਆ, ਥਰਡ ਈਅਰ 'ਚ, ਤੇ ਉਦੋਂ ਮੈਂ ਮਤਲਬ ਵੀ ਕਲਾਸ ਦੇ ਵਿੱਚ ਪਹਿਲੇ ਕਹਿ ਲਓ ਵੀ ਤੁਸੀਂ ਵੀ ਪੰਜ ਛੇ ਟੌਪਰਸ ਦੇ ਵਿੱਚ ਚਲਾ ਗਿਆ। ਉਸ ਤੋਂ ਪਹਿਲਾਂ ਤਾਂ ਮੈਂ ਪਿੱਛੇ ਸੀਗਾ, ਮਤਲਬ ਮੈਂ ਜਸਟ ਮੇਰੇ ਕਹਿ ਲਓ ਮੈਂ ਪਾਸ ਹੀ ਹੁੰਦਾ ਰਿਹਾ ਪਹਿਲੇ 2 ਸਾਲ ਤਾਂ। ਫਿਰ ਤੀਸਰੇ ਸਾਲ ਤੋਂ ਮੈਂ ਉੱਥੇ ਪਿਕ ਕੀਤਾ। ਤੇ ਇਹ ਹਮੇਸ਼ਾ ਹੀ ਹੋਇਆ ਮੇਰੇ ਨਾਲ ਜੀ। ਮੈਂ ਤੁਹਾਨੂੰ ਦੱਸਿਆ ਵੀ ਪਲੱਸ 1 ਦੇ ਵਿੱਚ ਵੀ ਪਹਿਲਾਂ ਸਟਰਗਲ ਚੱਲਦਾ ਰਿਹਾ, ਤਾਂ ਪਲੱਸ 2 'ਚ ਆ ਕੇ ਥੋੜ੍ਹਾ ਜਿਹਾ ਪਿਕ ਕੀਤਾ। ਤੇ ਵੀ ਆਪਾਂ ਨੂੰ ਹਮੇਸ਼ਾ ਜਿੱਥੇ ਵੀ ਆਪਾਂ ਨਵੇਂ ਚੀਜ਼ ਤੇ ਗਏ ਤਾਂ ਉੱਥੇ 2 ਸਾਲ ਤਾਂ ਆਪਾਂ ਨੂੰ ਉਹਨਾਂ ਦੇ ਬਰਾਬਰ ਆਉਣ ਤੇ ਲੱਗੇ, ਫਿਰ ਅਗਲੇ 2 ਸਾਲਾਂ 'ਚ ਆਪਾਂ ਉਹਨਾਂ ਦੇ ਨਾਲ ਰਹੇ ਥਾਪਰ ਦੇ ਵਿੱਚ।
ਅੱਛਾ, ਜਦੋਂ ਥਾਪਰ ਦੇ ਵਿੱਚ ਪਲੇਸਮੈਂਟਸ ਜਦੋਂ ਤੁਸੀਂ ਪੜ੍ਹਦੇ ਸੀ ਉਦੋਂ ਪਲੇਸਮੈਂਟ ਦਾ ਕਾਫੀ ਦੌਰ ਸੀ, ਹੋ ਜਾਂਦੀਆਂ ਸੀ, ਹੋ ਗਈ ਸੀ?
ਹਾਂ, ਬਿਲਕੁਲ ਹੋ ਗਈ ਸੀਗੀ ਜੀ। ਸਾਡੀ ਇੱਕ ਸੀਗੀ US ਦੀ ਕੰਪਨੀ ਸੀਗੀ, ਅਮਰੀਕਾ ਦੀ, ਤੇ ਉਹਨਾਂ ਨੇ ਸਾਨੂੰ ਬਲਕਿ ਇੱਕ ਸਾਲ ਪਹਿਲਾਂ ਹੀ ਉਹ ਜੁਆਇਨਿੰਗ ਡੇਟ ਵੀ ਦੱਸ ਦੇ ਗਏ ਸੀਗੇ, ਸਾਰਾ ਕੁਝ ਸੀਗਾ, ਪੈਕੇਜ ਵੀ ਬਹੁਤ ਅੱਛਾ ਸੀਗਾ ਤੇ ਬਹੁਤ ਖੁਸ਼ ਸੀਗੇ ਵੀ ਜਿਹੜੀ ਗੱਲ ਕਹੀ ਸੀ ਘਰੇ ਵੀ ਉਹ ਵੀ ਪੂਰੀ।
ਸੁਪਨਾ ਪੂਰਾ ਕਰਤਾ।
ਹਾਂ, ਵੀ ਸੁਪਨਾ ਪੂਰਾ ਹੋ ਗਿਆ। ਤੇ ਪੈਕੇਜ ਵੀ ਖੈਰ ਉਦੋਂ ਦੇ ਜਿੰਨਾ ਕੁ ਚੱਲਦਾ ਸੀ ਉਹ ਸਾਨੂੰ ਬਹੁਤ ਅੱਛਾ ਸੀਗਾ, ਮਤਲਬ ਅਬਵ ਐਵਰੇਜ ਸੀਗਾ, ਅੱਛਾ ਪੈਕੇਜ ਸੀਗਾ। ਬਟ ਹੋਇਆ ਕਿ ਉਦੋਂ ਜੇ ਤੁਹਾਨੂੰ ਯਾਦ ਹੋਵੇ 2009 ਦੇ ਵਿੱਚ ਇੱਕ ਮੰਦੀ ਆਈ ਸੀ 2008, ਤੇ ਉਹ ਮੇਨਲੀ ਮੰਦੀ ਚੱਲੀ ਸੀ ਉਹ ਅਮਰੀਕਾ ਤੋਂ ਹੀ, ਤੇ ਉਹ ਮੰਦੀ ਦੇ ਵਿੱਚ ਉਹ ਕੰਪਨੀ ਦਾ ਵੀ ਕਾਫੀ ਪ੍ਰੋਜੈਕਟ ਰੁਕ ਗਏ ਸੀਗੇ।
ਮੰਦੀ ਦਾ ਨਿਸ਼ਾਨ ਫਿਰ ਤੁਹਾਡੇ ਇਹ ਪੇਰੋਂ ਪਿੰਡ ਤੱਕ ਵੀ ਆਇਆ।
ਉਹ ਪੇਰੋਂ ਪਿੰਡ ਤੱਕ ਵੀ ਆਇਆ, ਸ਼ਾਇਦ ਅਦਰਵਾਈਜ਼ ਨਾ ਆਇਆ ਹੋਵੇ ਪਿੰਡ 'ਚ। ਤੇ ਉਸ ਮੰਦੀ ਦਾ ਨੁਕਸਾਨ ਆਇਆ ਆਪਾਂ ਨੂੰ। ਤੇ ਉਹ ਪਰ ਉਹ ਤੁਸੀਂ ਐਂ ਕਹਿ ਲਓ ਵੀ ਉਹ ਆਪਣੇ ਲਈ ਇੱਕ ਆਸ਼ੀਰਵਾਦ ਵੀ ਕਹਿ ਸਕਦੇ ਹੋ ਕਿ ਜੇ ਉਹ ਮੰਦੀ ਆਈ ਤੇ ਉਹ ਕੰਪਨੀ ਨੇ ਨਹੀਂ ਆਪਾਂ ਨੂੰ ਜੁਆਇਨਿੰਗ ਦੇ ਪਾਈ ਉਹ, ਤੇ ਫਿਰ ਮੈਂ ਇੱਧਰ ਤਿਆਰੀ ਵਾਲੇ ਪਾਸੇ ਚਲਾ ਗਿਆ। ਤੇ ਜੇ ਮੈਨੂੰ ਉੱਥੇ ਮਿਲ ਜਾਂਦੀ, ਦੇਖੋ ਹਰ ਚੀਜ਼ ਜਿਵੇਂ ਆਪਾਂ ਕਹਿੰਦੇ ਨਾ ਵੀ ਰੱਬ ਜੋ ਕਰਦਾ ਚੰਗੇ ਲਈ ਕਰਦਾ, ਉਹ ਚੀਜ਼ ਵੀ ਤੁਸੀਂ ਕਹਿ ਸਕਦੇ ਹੋ ਵੀ ਹੋਈ ਹੈ। ਤੇ ਜੇ ਉਹ ਦੇ ਦਿੰਦੇ ਮੈਨੂੰ ਉਦੋਂ ਜੁਆਇਨਿੰਗ ਤਾਂ ਹੋ ਸਕਦਾ ਮੈਂ ਅੱਜ ਪ੍ਰਾਈਵੇਟ ਕੰਪਨੀ 'ਚ ਹੁੰਦਾ।
ਇੱਥੇ ਘਰਦਿਆਂ ਦਾ ਸੁਪਨਾ ਪੂਰਾ ਕਰਕੇ ਖੜ ਗਏ ਸੀ ਵੀ ਸਰਵਿਸ ਮਿਲ ਗਈ, ਕੰਮ ਕਰਾਂਗੇ, ਮੌਜ ਕਰਾਂਗੇ, ਹੁਣ ਘਰਦਿਆਂ ਦੀ ਵੀ ਖੁਸ਼ਕੀ ਚੱਕ ਦਿਆਂਗੇ। ਜਦੋਂ ਇਸ ਆਸਾਂ ਤੇ ਪਾਣੀ ਫਿਰਿਆ, ਆਪਦੇ ਮਾਨਸਿਕ ਹਾਲਾਤਾਂ ਚੋਂ ਕਿਵੇਂ ਉੱਭਰੇ ਫਿਰ ਤੁਸੀਂ?
ਹਾਂ, ਬਹੁਤ ਬਹੁਤ ਜ਼ਿਆਦਾ ਖਰਾਬ ਲੱਗਿਆ ਜੀ। ਪਹਿਲਾਂ ਤਾਂ 2-3 ਮਹੀਨੇ ਤਾਂ ਇਹ ਨਹੀਂ ਸਮਝ ਆਇਆ ਵੀ ਹੁਣ ਕਰੀਏ ਕੀ, ਵੀ ਜਿੱਥੇ ਚੱਲੇ ਸੀ ਉੱਥੇ ਹੀ ਵਾਪਸ ਪਿੰਡ 'ਚ ਆ ਕੇ ਬੈਠ ਗਏ, ਤੇ ਵੀ ਇੰਨੇ ਸੁਪਨੇ ਵੀ ਦਿਖਾਏ, ਖਰਚਾ ਵੀ ਇੰਨਾ ਕੀਤਾ, ਤੇ ਬਹੁਤ ਔਖਾ ਲੱਗਿਆ। ਪਰ ਮੈਨੂੰ ਘਰ ਦਾ ਇੱਕ ਚੀਜ਼ ਇਹ ਚੰਗੀ ਰਹੀ ਵੀ ਘਰੋਂ ਕਦੇ ਵੀ ਇਸ ਚੀਜ਼ ਤੇ ਕੁਐਸਚਨ ਨਹੀਂ ਕੀਤਾ ਗਿਆ ਵੀ ਤੈਨੂੰ ਕਿਉਂ ਨਹੀਂ ਉੱਥੇ ਹੋਈ। ਜਿਵੇਂ ਮੈਂ ਕਹਿ ਦਿੰਦਾ ਸੀ, ਮੇਰੀ ਗੱਲ ਤੇ ਉਹ ਵੀ ਯਕੀਨ ਕਰ ਲੈਂਦੇ ਸੀ। ਇਹ ਮੇਰੇ ਲਈ ਬਹੁਤ ਵੱਡੀ ਇੱਕ ਸ਼ਕਤੀ
ਇਸ ਦਾ ਮਤਲਬ ਵੀ ਜੇ ਥੋੜੇ ਪੜ੍ਹੇ ਲਿਖੇ ਹੋਰ ਹੁੰਦੇ ਤਾਂ ਸ਼ੱਕ ਕਰਦੇ ਸ਼ਾਇਦ।
ਹਾਂ, ਕਹਿ ਸਕਦਾ ਵੀ ਜੇ ਪੇਰੈਂਟਸ ਪੜ੍ਹੇ ਲਿਖੇ ਹੁੰਦੇ ਤਾਂ ਉਹ ਪੁੱਛਦੇ ਵੀ ਐਂ ਨਹੀਂ, ਇਹ ਤਾਂ ਐਂ ਚੀਜ਼ ਹੁੰਦੀ ਹੈ, ਤੇ ਹੋ ਸਕਦਾ ਉਹ ਸ਼ੱਕ ਕਰਦੇ। ਪਰ ਸ਼ੱਕ ਕਰਨ ਵਾਲੀ ਇਸ ਲਈ ਗੱਲ ਨਹੀਂ ਸੀ ਕਿ ਮੈਂ ਉਹਨਾਂ ਨੂੰ ਕਦੇ ਝੂਠ ਨਹੀਂ ਕਦੇ ਬੋਲਿਆ ਕਿਸੇ ਚੀਜ਼ ਤੇ। ਤੇ ਉਹ ਵੀ ਜਾਣਦੇ ਸੀਗੇ ਵੀ ਇਹ ਹਾਂ, ਕੁਝ ਕਰੂਗਾ, ਜੇ ਨਹੀਂ ਕਰੂਗਾ ਤਾਂ ਕਮ ਸੇ ਕਮ ਝੂਠ ਤਾਂ ਨਹੀਂ ਬੋਲੂਗਾ।
ਇਹ ਬੰਦਾ ਕਰੂਗਾ ਕੁਛ। ਫਿਰ ਤੁਸੀਂ ਪ੍ਰਾਈਵੇਟ ਨੌਕਰੀ ਜੁਆਇਨ ਕੀਤੀ?
ਪ੍ਰਾਈਵੇਟ ਨੌਕਰੀ ਮੈਂ ਇੱਕ ਵਾਰੀ ਲਈ ਕੀਤੀ, ਕਿਉਂਕਿ ਮੈਨੂੰ ਇਹ ਸੀਗਾ ਵੀ ਜੇ ਮੈਂ ਬਿਲਕੁਲ ਹੀ ਪਿੰਡ ਆ ਕੇ ਘਰੇ ਬੈਠ ਗਿਆ ਤਾਂ ਮੈਂ ਕਿਸੇ ਦਾ ਵੀ ਨਹੀਂ ਰਹਿਣਾ, ਵੀ ਬਾਹਰ ਰਹਾਂਗਾ ਤਾਂ ਕਮ ਸੇ ਕਮ ਮੈਨੂੰ ਜਾਣਕਾਰੀ ਰਹੇਗੀ ਕਿ ਕੀ ਹੋ ਰਿਹਾ, ਕਿੱਥੇ ਕਿਵੇਂ ਹੈ। ਤੇ ਜੇ ਮੈਂ ਪਹਿਲੀ ਨੌਕਰੀ ਦੇਖੋ ਤੁਸੀਂ ਮੇਰੀ ਉਹ 10,000 ਰੁਪਏ ਦੀ ਲੱਗੀ ਸੀਗੀ, ਫਿਰ ਉਦੋਂ ਮੰਦੀ ਸੀਗੀ।
5 ਲੱਖ ਦੇ ਪੈਕੇਜ ਤੋਂ 10,000 ਦੀ ਨੌਕਰੀ ਤੇ
10,000 ਤੇ ਆ ਗਏ ਕਿਉਂਕਿ ਮੰਦੀ ਸੀਗੀ। ਤੇ ਬਟ ਇਹ ਸੀਗਾ ਵੀ ਮੈਨੂੰ ਜੋ ਮੇਰੇ ਟੀਚਰਸ ਨੇ ਗਾਈਡ ਕੀਤਾ ਹੋਰ ਵੀ ਘਰੇ ਬੈਠਣ ਨਾਲੋਂ ਚੰਗਾ ਤੁਸੀਂ 10,000 ਦੀ ਕਰੋ, ਜਦੋਂ ਮੰਦੀ ਚਲੀ ਗਈ ਤਾਂ ਤੁਹਾਡੀ ਜੌਬ ਵਾਪਸ ਅੱਛੀ ਜਗ੍ਹਾ ਤੇ ਲੱਗ ਜਾਏਗੀ। ਤੇ ਫਿਰ ਬਸ ਮੈਂ ਉਹ ਨੌਕਰੀ ਕੀਤੀ, 2-3 ਮਹੀਨੇ ਕੀਤੀ, ਤੇ ਫਿਰ ਮੈਨੂੰ ਕਿਸੇ ਨੇ ਗਾਈਡ ਕੀਤਾ ਵੀ ਤੁਸੀਂ ਤਿਆਰੀ ਕਰੋ, ਸਰਕਾਰੀ ਨੌਕਰੀਆਂ 'ਚ ਤਾਂ ਕੋਈ ਰਿਸੈਸ਼ਨ ਨਹੀਂ ਹੈ, ਗਵਰਨਮੈਂਟ ਨੇ ਤਾਂ ਆਪਣੇ ਪ੍ਰੋਜੈਕਟ ਕਰਨੇ ਹੀ ਹੈ।
ਤੇ ਫਿਰ ਬਸ ਮੈਂ ਤਿਆਰੀ 'ਚ ਚਲਾ ਗਿਆ ਜੀ।
ਤਿਆਰੀ 'ਚ ਕਿੱਥੇ ਆਏ?
ਮੈਂ ਦਿੱਲੀ ਤਿਆਰੀ ਕੀਤੀ ਸੀਗੀ ਜੀ, ਇੱਕ ਉੱਥੇ ਪ੍ਰਾਈਵੇਟ ਵਧੀਆ ਇੰਸਟੀਚਿਊਟ ਸੀਗਾ, ਉੱਥੋਂ ਮੈਂ ਤਿਆਰੀ ਕੀਤੀ। ਤੇ ਤਿਆਰੀ ਕਰਨ ਵੀ ਮੈਂ ਤੁਹਾਨੂੰ ਸਹੀ ਦੱਸਾਂ ਵੀ ਉਹ ਵੀ ਐਂ ਸੀਗਾ ਵੀ ਮੈਨੂੰ ਇਹ ਸੀਗਾ ਮੈਂ ਸਟੇਟ 'ਚ ਕੋਈ ਵੀ ਜੂਨੀਅਰ ਇੰਜੀਨੀਅਰ, ਜੇਈ ਵਗੈਰਾ ਦੇ ਕੋਈ ਐਸਡੀਓ ਦਾ ਐਗਜ਼ਾਮ ਨਿਕਲੂਗਾ।
ਸਾਡੇ ਤਾਂ ਪਿੰਡਾਂ 'ਚ ਇਹੀ ਹੁੰਦਾ ਵੀ ਮੁੰਡਾ ਜੇਈ
ਵੀ ਜਾਂ ਉਦੋਂ BSNL 'ਚ ਜਿਵੇਂ ਜੇਟੀਓ ਦਾ ਐਗਜ਼ਾਮ ਨਿਕਲਿਆ ਹੋਇਆ ਸੀਗਾ ਵੀ ਸਾਡਾ ਇਹ ਕਲੀਅਰ ਹੋ ਜਾਏ।
ਤਾਰ ਵਾਲੇ ਟੈਲੀਫੋਨਾਂ ਦੀ ਚੜ੍ਹਾਈ ਹੋ ਜੂਗੀ।
ਆਪਣਾ ਇਹੀ ਸੁਪਨਾ ਸੀਗਾ। ਤੇ ਪਰ ਜਦੋਂ ਉੱਥੇ ਪੇਪਰ ਹੋਣ ਲੱਗੇ ਨਾ 4 ਕੁ ਮਹੀਨਿਆਂ ਦੀ ਤਿਆਰੀ ਤੋਂ ਬਾਅਦ, ਤੇ ਮੇਰਾ ਰੈਂਕ ਕਾਫੀ ਉੱਪਰ ਆਉਣ ਲੱਗ ਗਿਆ ਬੱਚਿਆਂ 'ਚੋਂ। 400-500 ਬੱਚੇ 'ਚ ਕੰਪੀਟੀਸ਼ਨ ਹੁੰਦਾ ਸੀ, ਮੇਰੇ ਪਹਿਲੇ 15 'ਚ ਆ ਜਾਂਦਾ। ਤਾਂ ਲੋਕ ਕਹਿਣ ਲੱਗ ਗਏ ਵੀ ਯਾਰ ਤੂੰ ਤਾਂ ਐਂ ਕਰੇਗਾ, ਤੂੰ ਤਾਂ ਇਹ ਬਣੇਗਾ। ਤੇ ਫਿਰ ਟੀਚਰ ਨੂੰ ਵੀ ਥੋੜ੍ਹਾ ਜਿਹਾ ਧਿਆਨ ਟੀਚਰਾਂ ਦਾ ਵੀ ਚਲਾ ਗਿਆ ਵੀ ਇਹ ਬੱਚੇ ਅੱਛੇ ਨੇ, ਪੜ੍ਹਨ ਵਾਲੇ ਨੇ। ਤੇ ਫਿਰ ਉਹਨਾਂ ਨੇ ਵੀ ਕਿਹਾ ਵੀ ਬਈ ਤੁਸੀਂ ਕੀ ਕਰ ਰਹੇ ਹੋ, ਤਿਆਰੀ ਕਿਵੇਂ ਕਰ ਰਹੇ ਹੋ? ਤੇ ਫਿਰ ਜਦੋਂ ਮੈਂ ਦੱਸਿਆ ਤਾਂ ਉਹਨਾਂ ਨੂੰ ਲੱਗਿਆ ਵੀ ਇਹਨਾਂ ਨੂੰ ਸੇਧ ਨਹੀਂ ਹੈਗੀ ਸਹੀ, ਵੀ ਪੜ੍ਹ ਤਾਂ ਰਹੇ ਨੇ। ਫਿਰ ਉਹਨਾਂ ਨੇ ਵੀ ਗਾਈਡ ਕੀਤਾ ਜੀ। ਕੁਛ ਆਪਣੇ ਆਪ ਨੂੰ ਵੀ ਲੱਗਿਆ ਵੀ ਨਹੀਂ, ਗਾਈਡੈਂਸ ਲੈ ਲੈਣੀ ਚਾਹੀਦੀ ਹੈ, ਵੀ ਇਹ ਤਾਂ ਵੀ ਆਪਾਂ ਜੇ IAS ਕਰ ਸਕਦੇ ਹਾਂ ਤਾਂ ਕਰਨਾ ਚਾਹੀਦਾ।
ਹੁਣੇ ਪਹਿਲਾਂ ਮੈਂ ਵੀ ਪਹਿਲੀ ਵਾਰ ਇਹ ਸ਼ਬਦ ਬੋਲਿਆ IES।
ਹਾਂ।
ਅਸੀਂ ਤਾਂ IAS ਸੁਣਦੇ ਹਾਂ।
ਹਾਂ।
UPSC, ਇਹ ਐਗਜ਼ਾਮ ਦਾ ਕੀ ਫਰਕ ਹੈ?
ਮੈਂ ਤੁਹਾਨੂੰ ਦੱਸਦਾ, ਪਹਿਲਾਂ ਤਾਂ ਦੋਨੋਂ ਹੀ ਮਿਸਨੋਮਰ ਨੇ। IAS ਦਾ ਕੋਈ ਪੇਪਰ ਨਹੀਂ ਹੁੰਦਾ ਜੀ। IAAS ਤਾਂ ਇੱਕ ਡਿਪਾਰਟਮੈਂਟ ਹੈ।
ਡਿਪਾਰਟਮੈਂਟ ਹੈ।
ਠੀਕ ਹੈ। ਪੇਪਰ ਦਾ ਨਾਮ ਹੁੰਦਾ ਸਿਵਲ ਸਰਵਿਸਿਜ਼ ਐਗਜ਼ਾਮ, ਹੈ ਨਾ, ਐਗਜ਼ਾਮੀਨੇਸ਼ਨ ਕਹਿ ਲਓ, CSE। ਉਦਾਂ ਹੀ ਸਾਡਾ ਵੀ IES ਕੁਛ ਨਹੀਂ ਹੈਗਾ, ਉਹ ਹੈਗਾ ਇੰਜੀਨੀਅਰਿੰਗ ਸਰਵਿਸਿਜ਼ ਐਗਜ਼ਾਮੀਨੇਸ਼ਨ, ESE। ਉਹਦਾ ਐਗਜ਼ਾਮ ਹੁੰਦਾ ਜੀ। ਇਹ ਟੈਕਨੀਕਲ ਹੈ ਤੇ ਉਹ ਜਨਰਲ ਐਗਜ਼ਾਮ ਹੋ ਗਿਆ। ਉਹਦੇ ਵਿੱਚ IAS, IPS, IFS ਵਗੈਰਾ ਚਲੇ ਜਾਂਦੇ ਹੋ। ਸਾਡੇ 'ਚ ਰੇਲਵੇ ਹੈ ਜੀ, then CPWD ਹੈ, MES ਹੈ, ਮੋਰਥ ਹੈ ਆਪਣਾ, ਮਿਨਿਸਟਰੀ ਆਫ ਰੋਡ ਟਰਾਂਸਪੋਰਟ, ਹਾਂਜੀ।
ਤੇ ਲੈਂਦਾ UPSC ਹੋਈ ਹੈ।
ਹਾਂ, ਲੈਂਦਾ, ਫਿਰ ਸੈਂਟਰ ਵਾਟਰ ਕਮਿਸ਼ਨ ਹੈ, ਇਹ ਸਾਰੇ ਸਰਵਿਸਿਜ਼ ਦੇ ਵਿੱਚ ਹਾਂਜੀ।
ਇਸ 'ਚ ਆਉਂਦਾ। ਜਦੋਂ ਤੁਸੀਂ ਕੰਪੀਟੀਸ਼ਨ ਐਗਜ਼ਾਮ ਲਈ ਤਿਆਰੀ ਕੀਤੀ, ਤੁਹਾਡਾ ਤਾਂ ਇੱਕ ਹੈਗਾ ਨਾ ਵੀ ਟੈਕਨੀਕਲ ਹੈਗਾ, ਸਬਜੈਕਟ ਦੇ ਵਿੱਚੋਂ ਹੀ ਆਉਣਾ ਸਾਰਾ ਕੁਝ। ਜਦੋਂ ਤੁਸੀਂ ਤਿਆਰੀ ਕਰਨ ਲੱਗੇ, ਜਦੋਂ ਇੱਥੋਂ ਗਏ, ਪਿੰਡੋਂ ਗਏ, ਬੰਦਾ ਡਿਵੈਲਪ ਹੋਇਆ, ਥਾਪਰ ਗਏ, ਥਾਪਰ ਤੋਂ ਦਿੱਲੀ ਤਿਆਰੀ ਕੀਤੀ, ਕੀ ਆਪਦੇ ਆਪ 'ਚ ਦੇਖਿਆ ਵੀ ਬਦਲਦਾ ਹੀ ਤੁਰਿਆ ਆਉਂਦਾ ਕੰਮ?
ਹਾਂ, ਬਟ ਉਦੋਂ ਇੰਨਾ ਸੋਚਣ ਦਾ ਟਾਈਮ ਹੀ ਨਹੀਂ ਮਿਲਿਆ ਤਾਂ ਸੋਚਿਆ ਵੀ ਨਹੀਂ, ਕਿਉਂਕਿ ਇਹ ਸੀਗਾ ਵੀ ਦੇਖੋ ਬਦਲ ਤਾਂ ਰਿਹਾ ਸੀ, ਬਟ ਜੇ ਉਹਦਾ ਜਿਹੜਾ ਫਾਈਨਲ ਰਿਜ਼ਲਟ ਹੈ ਜੇ ਉਹ ਨਾ ਆਂਦਾ, ਫਿਰ ਤਾਂ ਸਾਰਾ ਕੁਝ ਜ਼ੀਰੋ ਹੀ ਸੀਗਾ। ਤੇ ਇਸ ਲਈ ਬਸ ਮਤਲਬ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਕਦੇ ਇਹ ਸਮਝੌਤਾ ਨਹੀਂ ਕੀਤਾ, ਕਦੇ ਆਪਣਾ ਇਹ ਨਹੀਂ ਸੋਚਿਆ ਵੀ ਯਾਰ ਆਪਣਾ ਬੈਕਗਰਾਉਂਡ ਇੰਨਾ ਕੁ ਹੈ ਤਾਂ ਆਪਣੇ ਲਈ ਇੰਨਾ ਕੁ ਹੀ ਬਹੁਤ ਹੈ, ਇਹ ਕਦੇ ਸੋਚਿਆ ਹੀ ਨਹੀਂ।
ਨਹੀਂ, ਨੌਕਰੀ ਛੱਡ ਕੇ ਤਿਆਰੀ ਕਰਨ ਲੱਗੇ, ਘਰਦਿਆਂ ਨੇ ਨਹੀਂ ਕਿਹਾ ਵੀ ਆਹ ਕੀ, ਵੀ ਹੋਰ ਕੋਲੋਂ ਲਾਉਣੇ ਆ?
ਘਰਦਿਆਂ ਨੇ ਖੈਰ ਕੁਛ ਨਹੀਂ ਕਿਹਾ, ਬਟ ਮੈਨੂੰ ਹੀ ਸ਼ਰਮ ਆਈ ਘਰਦਿਆਂ ਨਾਲ ਇਹ ਕਹਿੰਦੇ ਹੋਏ ਕਿ ਮੈਂ ਹੁਣ ਨੌਕਰੀ ਛੱਡ ਰਿਹਾ। ਤੇ ਕਿਉਂਕਿ 10,000 ਰੁਪਇਆ ਵੀ ਮੈਂ ਆਪਣਾ ਖਰਚਾ ਤਾਂ ਕੱਢ ਹੀ ਰਿਹਾ ਸੀ, ਤੇ ਕਿੱਥੇ ਮੈਂ ਇਹਨਾਂ ਤੋਂ ਦੁਬਾਰੇ ਮੰਗਣੇ ਸੀਗੇ। ਤੇ ਔਖਾ ਤਾਂ ਲੱਗਿਆ, ਬਟ ਘਰਦਿਆਂ ਨੇ ਨਹੀਂ ਕਦੇ ਵੀ ਔਖਾ ਹੋਣ ਦਿੱਤਾ ਜੀ, ਇਹਨਾਂ ਨੇ ਨਹੀਂ ਇੱਦਾਂ ਦਾ ਫੀਲ ਕਰਾਇਆ ਮੈਨੂੰ।
ਜਦੋਂ ਇਹ ਕਿਸ ਤਰ੍ਹਾਂ ਦਾ ਐਗਜ਼ਾਮ ਹੁੰਦਾ ਹੈ, ਕਿਸ ਤਰ੍ਹਾਂ ਦੇ ਪੋਰਸ਼ਨ ਦੇ ਵਿੱਚ ਹੁੰਦਾ ਹੈ? ਜਿਵੇਂ ਇਹ ਤਿੰਨ ਭਾਗਾਂ 'ਚ ਹੁੰਦਾ ਸਿਵਲ ਸਰਵਿਸ ਦਾ ਐਗਜ਼ਾਮ ਜਿਹੜਾ ਦੂਜਾ ਜਿਹਦੇ 'ਚ IAS, IPS ਬਣਦੇ ਆ, ਇਹ ਕਿਵੇਂ ਦਾ ਹੁੰਦਾ?
ਇਹ ਚੀਜ਼ ਜ਼ਿਆਦਾਤਰ ਜਿਹੜਾ 80% ਪੋਰਸ਼ਨ ਹੈ, ਉਹ ਤਾਂ ਟੈਕਨੀਕਲ ਹੀ ਰਹਿੰਦਾ ਹੈ। ਜਿਵੇਂ ਤੁਸੀਂ ਸਿਵਲ ਇੰਜੀਨੀਅਰ ਹੋ ਤਾਂ ਪੂਰਾ ਸਿਵਲ ਇੰਜੀਨੀਅਰਿੰਗ ਤੁਹਾਡੇ ਬੀਟੈਕ ਜਾਂ ਕਹਿ ਲਓ ਵੀ ਉਦੋਂ ਪਹਿਲਾਂ ਦਾ ਵੀ ਜਿਹੜਾ ਤੁਸੀਂ ਸਾਇੰਸ ਪੜ੍ਹਦੇ ਆ ਰਹੇ ਹੋ, ਮੈਥ ਪੜ੍ਹਦੇ ਆ ਰਹੇ ਹੋ, ਉਹਦੇ ਵਿੱਚ ਹੁੰਦਾ ਹੈਗਾ। ਜੇ ਤੁਸੀਂ ਮਕੈਨੀਕਲ ਤੋਂ ਦੇ ਰਹੇ ਹੋ ਤਾਂ ਤੁਹਾਡਾ ਮਕੈਨੀਕਲ 'ਚ ਹੁੰਦਾ ਹੈ। ਤੇ 20% ਇਹ ਜਨਰਲ ਰਹਿੰਦਾ ਜੀ।
ਐਗਜ਼ਾਮ ਰਹਿੰਦਾ। ਤੇ ਕਿੰਨੇ ਕਿੰਨੇ ਪੇਪਰ ਹੁੰਦੇ ਆ?
ਜਨਰਲ ਮਤਲਬ GS ਕਹਿ ਲਓ ਜਾਂ ਸਾਡੇ ਵੇਲੇ ਟੋਟਲ 5 ਪੇਪਰ ਹੁੰਦੇ ਸੀਗੇ ਜੀ ਤੇ ਇੱਕ ਇੰਟਰਵਿਊ ਹੁੰਦੀ ਸੀ। ਹੁਣ ਸ਼ਾਇਦ ਇਹਨਾਂ ਨੇ ਥੋੜ੍ਹਾ ਬਹੁਤ ਪੈਟਰਨ ਚੇਂਜ ਕੀਤਾ ਹੈ, ਮੋਰ ਔਰ ਲੈਸ ਸੇਮ ਹੀ ਰਹਿੰਦਾ ਹੈਗਾ।
ਹੂੰ ਹੂੰ ਜਦੋਂ ਉਸ ਐਗਜ਼ਾਮ 'ਚ ਬੈਠੇ, ਪੰਜ ਪੇਪਰ ਹੈ, 5 ਦਿਨ ਲਗਾਤਾਰ ਹੀ ਹੁੰਦੇ ਆ?
3 ਦਿਨਾਂ 'ਚ ਹੁੰਦੇ ਆ ਜੀ। ਪਹਿਲੇ ਦਿਨ ਇੱਕ ਹੁੰਦਾ, ਅਗਲੇ ਦਿਨ ਦੋ ਹੁੰਦੇ, ਫਿਰ ਅਗਲੇ ਦਿਨ ਦੋ ਹੁੰਦੇ ਆ।
ਪੰਜ। ਅੱਛਾ, ਕਹਿੰਦੇ ਇੰਜੀਨੀਅਰਿੰਗ ਦੇ ਐਗਜ਼ਾਮ 'ਚ ਪਹਿਲੇ ਦਿਨ ਕੋਈ ਹਰੇਕ ਆਉਂਦਾ, ਅਗਲੇ ਦਿਨ ਘਟ ਜਾਂਦੇ ਆ, ਹੋਰ ਘਟ ਜਾਂਦੇ ਆ। ਇਹ ਗੱਲ ਸਹੀ ਹੈ ਵੈਸੇ?
ਹਾਂ, ਇਹ ਬਿਲਕੁਲ ਸਹੀ ਹੈ ਜੀ। ਤੇ ਕਈ ਵਾਰ ਤਾਂ ਇਹ ਹੁੰਦਾ ਵੀ ਜਿਵੇਂ ਸਕੂਲ ਦੇ 10 ਕਮਰਿਆਂ 'ਚ ਪਹਿਲੇ ਦਿਨ ਹੋ ਰਿਹਾ, ਅਗਲੇ ਦਿਨ 'ਚ ਉਹ ਕਮਰੇ 5 ਹੋ ਜਾਂਦੇ ਆ, 5 'ਚ ਹੀ ਬੈਠ ਜਾਂਦੇ ਸਾਰੇ ਬੱਚੇ, ਤੇ ਲਾਸਟ ਵਾਲੇ ਦਿਨ ਉਹ ਸ਼ਾਇਦ ਇੱਕ ਜਾਂ ਦੋ ਕਮਰਿਆਂ 'ਚ ਹੀ ਆ ਜਾਂਦੇ ਆ ਸਾਰੇ ਜਿਹੜੇ ਐਗਜ਼ਾਮ ਦੇਣ ਆਉਂਦੇ ਆ।
ਅੱਛਾ, ਤੁਹਾਨੂੰ ਉਮੀਦ ਬਣ ਗਈ ਸੀ ਵੀ ਨਹੀਂ ਆ ਜਾਊਗਾ?
ਹਾਂ, ਐਗਜ਼ਾਮ ਦੇਣ ਤੋਂ ਬਾਅਦ ਬਣ ਗਈ ਸੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਜ਼ਿਆਦਾ ਟੈਕਨੀਕਲ ਹੁੰਦਾ ਹੈ ਤੇ ਸਾਡਾ ਜਿਹੜਾ ਕਹਿ ਲਓ ਵੀ ਮੋਰ ਦੈਨ 80% ਤਾਂ ਟੈਕਨੀਕਲ ਥਿਓਰੇਟੀਕਲ ਐਗਜ਼ਾਮ ਦੇ ਬੇਸ 'ਤੇ ਸੀ ਤੇ 1200 ਚ 200 ਦੀ ਇੰਟਰਵਿਊ ਸੀਗੀ। ਤਾਂ ਇੰਟਰਵਿਊ ਜਿਵੇਂ ਆ ਕਹਿੰਦੇ ਨਾ ਵੀ ਇੰਟਰਵਿਊ ਕਲੀਅਰ ਨਹੀਂ ਹੋਈ, ਇੰਟਰਵਿਊ ਕਲੀਅਰ ਨਹੀਂ ਹੋਈ, ਇਦਾਂ ਦਾ ਕੁਝ ਹੁੰਦਾ ਹੀ ਨਹੀਂ ਹੈ। ਇੰਟਰਵਿਊ 'ਚ ਤੁਹਾਡੇ ਜਿੰਨੇ ਮਰਜ਼ੀ ਨੰਬਰ ਹੈ, ਐਂਡ ਦੇ ਉੱਤੇ ਤੁਹਾਡੇ ਟੋਟਲ ਨੰਬਰ ਦੇਖੇ ਜਾਂਦੇ ਆ। ਤਾਂ ਮੇਰੇ ਥਿਓਰੇਟੀਕਲ 'ਚ ਮੈਨੂੰ ਵਿਸ਼ਵਾਸ ਸੀਗਾ ਵੀ ਇੰਨੇ ਵਧੀਆ ਆ ਜਾਣਗੇ ਵੀ ਇੰਟਰਵਿਊ 'ਚ ਮੇਰਾ ਕੁਝ ਵੀ ਆਵੇ, ਮੇਰੀ ਸਿਲੈਕਸ਼ਨ ਹੋਈ ਜਾਣੀ ਹੈ।
ਅੱਛਾ, ਇਹਦੇ ਵਿੱਚ ਜਿਵੇਂ ਇਸ ਐਗਜ਼ਾਮ 'ਚ ਤੁਹਾਡਾ 7 ਰੈਂਕ ਆਇਆ, ਜਦੋਂ ਤੁਹਾਨੂੰ ਉਮੀਦ ਸੀ ਜਾਂ ਜਦੋਂ ਜਿਸ ਦਿਨ ਰਿਜ਼ਲਟ ਆਉਂਦਾ, ਕਿਵੇਂ ਲੱਗਿਆ?
ਅੱਛਾ ਤਾਂ ਲੱਗਿਆ ਹੀ ਜੀ ਕਿ ਸਿੰਗਲ ਡਿਜਿਟ ਰੈਂਕ ਆਇਆ, ਤੇ ਉਮੀਦ ਵੀ ਸੀਗੀ ਵੀ ਪਹਿਲੇ 20 'ਚ ਸ਼ਾਇਦ ਆ ਜਾਊਗਾ, ਮੈਨੂੰ ਆਪਣੇ ਆਪ ਨੂੰ ਸੀਗੀ, ਬਟ ਮੈਂ ਕਿਸੇ ਨੂੰ ਕਿਹਾ ਨਹੀਂ ਵੀ ਜਿਹੜਾ ਆਪਣੇ ਆਪ 'ਚ ਜਿਹੜਾ ਇੱਕ ਵਿਸ਼ਵਾਸ ਹੁੰਦਾ, ਉਹ ਆਪਣੇ ਨਾਲ ਹੀ ਹੁੰਦਾ। ਤੇ ਉਮੀਦ ਤਾਂ ਸੀਗੀ ਵੀ ਪਹਿਲੇ 20 'ਚ ਆ ਜਾਊਗਾ, ਬਟ 7 ਆਇਆ ਤੇ ਸਿੰਗਲ ਡਿਜਿਟ 'ਚ ਆਇਆ ਤਾਂ ਹੋਰ ਵੀ ਅੱਛਾ ਲੱਗਿਆ।
ਜਿਵੇਂ ਇੱਧਰ UPSC ਜਿਹੜਾ ਦੂਜਾ ਸਿਵਲ ਸਰਵਿਸ ਦਾ ਐਗਜ਼ਾਮ ਹੈਗਾ, ਜਿਹ 'ਚ IAS IPS ਬਣਦੇ ਆ, ਉੱਥੇ ਪਹਿਲੇ ਰੈਂਕ 'ਚ ਆਵੇ ਬੰਦਾ, ਪਹਿਲੇ 100 'ਚ ਆਵੇ ਤਾਂ ਉਹਨੂੰ IAS ਦਾ ਪਾਸੇ ਜਾਂਦਾ ਹੈ। ਤੁਹਾਡੇ ਵਾਲੇ ਪਾਸੇ ਜਦੋਂ ਪਹਿਲੇ 7 ਆਇਆ ਤੁਹਾਡਾ ਜਾਂ ਪਹਿਲੇ ਕੁਛ 'ਚ, ਪਹਿਲਿਆਂ ਨੂੰ ਕਿੱਧਰ ਲੈ ਕੇ ਜਾਂਦੇ ਆ?
ਜ਼ਿਆਦਾਤਰ ਲੋਕਾਂ ਦੀ ਜੀ ਜਿਹੜੀ ਪਹਿਲੀ ਚੁਆਇਸ ਹੁੰਦੀ ਹੈ, ਉਹ ਹੁੰਦੀ ਹੈ ਰੇਲਵੇ, ਇੰਡੀਅਨ ਰੇਲਵੇ। ਤੇ ਜ਼ਿਆਦਾਤਰ ਬੱਚੇ ਇੰਡੀਅਨ ਰੇਲਵੇ 'ਚ ਜਾਂਦੇ ਨੇ, ਫਿਰ ਕੁਛ CPWD 'ਚ ਚਲਾ ਜਾਂਦਾ ਜਿਹੜਾ ਆਪਣਾ, ਤੇ ਉਸ ਤੋਂ ਬਾਅਦ MES ਵਗੈਰਾ 'ਚ ਚਲੇ ਜਾਂਦੇ ਨੇ।
ਅੱਛਾ, ਇੱਥੋਂ ਹੀ ਬਣਦੇ ਆ।
ਹਾਂਜੀ।
ਅਸੀਂ ਜਿਵੇਂ ਹੁਣ ਤਰੀਕੇ ਨਾਲ ਦੇਖਦੇ ਹਾਂ, ਜਦੋਂ ਤੁਸੀਂ ਜੁਆਇਨ ਕੀਤਾ ਤਾਂ ਜਿਵੇਂ ਸਾਡੇ IAS ਅਫਸਰ ਹੈ ਕੋਈ, ਉਹ ਡਿਸਟ੍ਰਿਕਟ ਦਾ ਹੈੱਡ ਹੈ। ਇੰਜੀਨੀਅਰਿੰਗ ਦੀ ਲਾਈਨ ਦਾ ਜੇ ਉਹ ਆਪਾਂ ਉਹਨੂੰ ਮੈਚ ਕਰਕੇ ਵੇਖੀਏ ਤਾਂ ਕਿਵੇਂ ਇਹ ਅਹੁਦੇ ਕਿਵੇਂ ਰਹਿੰਦੇ ਆ?
ਇਹ ਸਾਡਾ ਜੀ ਉਹਨਾਂ ਨਾਲ ਕਾਫੀ ਡਿਫਰੈਂਟ ਹੁੰਦਾ, ਕਿਉਂਕਿ ਸਾਡਾ ਟੈਕਨੀਕਲ ਹੈ, ਬਟ ਜਿਸ ਰੈਂਕ ਤੇ ਉਹ ਤੁਸੀਂ ਕਹਿ ਲਓ ਵੀ ਉਹ ਡਿਸਟ੍ਰਿਕਟ ਦੇ ਹੈੱਡ ਬਣਦੇ ਨੇ, ਡੀਸੀ ਬਣਦੇ ਨੇ, ਤਾਂ ਅਸੀਂ ਆਪਣੀ ਬ੍ਰਾਂਚ ਦੇ ਹੈੱਡ ਹੁੰਦੇ ਹਾਂ।
ਹੂੰ ਹੂੰ
ਬ੍ਰਾਂਚ ਹੈੱਡ ਇਹ ਕਹਿ ਲਓ ਵੀ ਜਿਵੇਂ ਸਾਨੂੰ ਇੱਕ ਏਰੀਆ ਦੇਤਾ ਕਿ ਤੁਹਾਡਾ ਇੰਨਾ ਏਰੀਆ 400 ਕਿਲੋਮੀਟਰ ਦਾ ਟਰੈਕ ਤੁਹਾਡਾ ਹੀ ਹੈ, ਤਾਂ ਉਹਦਾ ਸਾਰੀ ਪਲਾਨਿੰਗ ਕਰਨੀ, ਉਹਦੇ ਸਾਰੇ ਵਰਕ ਕਰਾਣੇ, ਸਾਰੀ ਉਹਦੀ ਮੈਨੇਜਮੈਂਟ ਮਤਲਬ ਤੁਹਾਡੇ ਤੇ ਆ ਕੇ ਖਤਮ ਹੋ ਜਾਂਦੀ ਹੈ। ਉੱਤੇ ਵਾਲੇ ਸਿਰਫ ਤੁਹਾਡੇ ਤੋਂ ਇਹ ਪੁੱਛਦੇ ਨੇ ਕਿ ਬਈ ਇਹ ਕੰਮ ਕਿਉਂ ਨਹੀਂ ਹੋਇਆ ਜਾਂ ਕੀ ਪਲਾਨਿੰਗ ਹੈ, ਬਟ ਕਰਨਾ ਸਾਰਾ ਕੁਝ ਤੁਸੀਂ ਹੁੰਦਾ ਹੈ। ਤੇ ਅਸੀਂ ਉੱਦਾਂ ਬ੍ਰਾਂਚ ਆਫੀਸਰ ਬਣ ਜਾਂਦੇ, ਅਸੀਂ ਬ੍ਰਾਂਚ ਦੇ ਆਪਣੇ ਹੈੱਡ ਬਣ ਜਾਂਦੇ ਉਸ ਰੈਂਕ ਤੇ।
ਕਰਨਾ ਤੁਸੀਂ। ਹੁਣ ਤੁਸੀਂ ਐਜ਼ ਏ ਕਿਸ ਪੋਸਟ ਤੇ ਹੋ?
ਮੈਂ ਇਸ ਵੇਲੇ ਜੀ ਡਿਪਟੀ ਚੀਫ ਇੰਜੀਨੀਅਰ ਹਾਂ।
ਕਿੱਡੀ ਕੁ ਪੋਸਟ ਹੈ ਇਹ ਰੇਲਵੇ 'ਚ?
ਰੇਲਵੇ 'ਚ ਠੀਕ ਹੈ ਜੀ, ਵਧੀਆ ਅੱਛੀ ਪੋਸਟ ਹੈ। ਗਰੁੱਪ ਏ ਦੀ ਜਦੋਂ UPSC ਤੋਂ ਜਾਂਦੇ ਤਾਂ ਸਾਰੀਆਂ ਪੋਸਟਾਂ ਗਰੁੱਪ ਏ ਦੀਆਂ ਹੀ ਹੁੰਦੀਆਂ ਨੇ, ਤੇ ਇਹ ਮੇਰੀ ਤੀਸਰੀ ਪੋਸਟ ਹੈ, ਮਤਲਬ ਤੀਸਰੀ ਪ੍ਰਮੋਸ਼ਨ 'ਚ ਮੈਂ ਹੈਗਾ ਮੈਂ ਇਸ ਵੇਲੇ।
ਅੱਛਾ, ਤੇ ਕੀ ਜ਼ਿੰਮੇਵਾਰੀਆਂ ਇਹ 'ਚ?
ਜ਼ਿੰਮੇਵਾਰੀਆਂ ਜੀ ਇਹਦੇ ਵਿੱਚ ਜਿਵੇਂ ਸਾਡੀਆਂ ਨਿਊ ਲਾਈਨ ਬਣਦੀਆਂ ਨੇ, ਕੋਈ ਡਬਲ ਲਾਈਨ ਬਣਦੀ ਹੈ, ਨਵੇਂ ਫਲਾਈਓਵਰ ਬਣਦੇ ਨੇ ਰੇਲਵੇ ਟਰੈਕ 'ਤੇ, ਕੋਈ ਅੰਡਰ ਬ੍ਰਿਜ ਬਣਦੇ ਨੇ, ਕੋਈ ਵੀ ਜਿਹੜਾ ਵੱਡਾ ਸਿਵਲ ਦਾ ਕੰਮ ਹੁੰਦਾ ਜੀ, ਕੋਈ ਨਵਾਂ ਸਟੇਸ਼ਨ ਬਣਨਾ ਤੇ ਉਹ ਸਾਰੇ ਅਸੀਂ ਦੇਖਦੇ ਕੰਮ।
ਅਸੀਂ ਤਾਂ ਹੁਣ ਪਿੰਡ 'ਚ, ਪਿੰਡਾਂ ਵਾਲੇ ਤਾਂ ਅਸੀਂ ਇਹੀ ਜਾਣਦੇ ਹਾਂ ਵੀ ਰੇਲਵੇ 'ਚ ਟੀਟੀ ਦੀ ਚੜ੍ਹਾਈ ਹੁੰਦੀ ਹੈ, ਬਾਕੀ ਤਾਂ ਠੀਕ ਹੈ। ਟੀਟੀ ਕਿੱਡੀ ਕੁ ਪੋਸਟ ਹੈ ਜੇ ਤੁਹਾਡੇ ਹਿਸਾਬ ਕਿਤਾਬ ਨਾਲ ਵੇਖੀਏ ਤਾਂ?
ਨਹੀਂ, ਟੀਟੀ, ਹਾਂ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ, ਸਭ ਤੋਂ ਉੱਪਰ ਆ ਗਿਆ group A, then group B, then group C, then group D ਹੋ ਗਿਆ ਲਾਸਟ। ਚਾਰ ਇਹ ਮੇਨਲੀ ਕੈਟਾਗਰੀ ਹੁੰਦੀਆਂ ਕੋਈ ਵੀ ਸਰਕਾਰੀ EMPLOYEE ਦੀਆਂ, ਤੇ ਜਿਹੜਾ ਟੀਟੀ ਉਹ ਗਰੁੱਪ ਸੀ ਚ, ਲੋਅਰ ਗਰੁੱਪ ਸੀ ਦੇ ਵਿੱਚ ਹੁੰਦੇ ਆ ਜੀ।
ਯਾਨੀ ਟੀਟੀ ਤਾਂ ਪਟਵਾਰੀ ਹੈ,
ਹਾਂ, ਕਹਿ ਸਕਦੇ ਹੋ।
ਯਾਨੀ ਉੱਥੇ ਜਾ ਵੜਦਾ।
ਹਾਂ ਹਾਂ
ਤੇ ਜੇ ਤੁਸੀਂ ਆ ਗਏ ਜਿਵੇਂ ਡਿਸਟ੍ਰਿਕਟ ਹੈੱਡ ਵਗੈਰਾ ਬਣਦੇ ਆ ਸਿਵਲ ਦੇ ਵਿੱਚ,
ਹਾਂ, ਕਹਿ ਸਕਦੇ ਹੋ ਜੀ। ਉਹਨਾਂ ਦਾ ਮਤਲਬ ਅਸੀਂ ਆਪਣਾ ਟੈਕਨੀਕਲ ਦੇ ਬੇਸਿਕਲੀ ਹੈੱਡ ਹੁੰਦੇ ਆ।
ਟੈਕਨੀਕਲ ਦੇ ਹੈੱਡ। ਰੇਲਵੇ ਦੇ ਵਿੱਚ ਜਾ ਕੇ ਤੇ ਜਦੋਂ ਪੇਰੋਂ ਪਿੰਡ ਤੋਂ ਚੱਲੇ ਸੀਗੇ, ਅੱਜ ਉਸ ਪੋਸਟਾਂ ਤੇ ਡਿਪਟੀ ਚੀਫ ਇੰਜੀਨੀਅਰ ਹੋ ਤੁਸੀਂ, ਕੀ ਤੁਹਾਡੇ 'ਚ ਇਹੋ ਜਿਹਾ ਬਿਹਤਰ ਸੀਗਾ ਜਿਹੜਾ ਤੁਹਾਨੂੰ ਇੱਥੋਂ ਤੱਕ ਲੈ ਆਇਆ? ਹਰ ਬੰਦਾ ਸਕੈਨ ਕਰਦਾ ਨਾ ਕੁਰਸੀ ਤੇ ਬਹਿ ਕੇ ਜਾ ਕੇ ਵੀ ਯਾਰ ਹੁਣ ਸ਼ਾਂਤੀ ਨਾਲ ਵੇਖਦੇ ਆ ਵੀ ਮੇਰੇ 'ਚ ਕੀ ਚੰਗਾ ਸੀ।
ਹਾਂ, ਇਹਦੇ ਵਿੱਚ ਮੈਨੂੰ ਲੱਗਦਾ ਜੀ ਇੱਕ ਲਗਨ ਹੀ ਸੀਗੀ ਵੀ ਕਦੇ ਵੀ ਪੜ੍ਹਾਈ ਤੋਂ ਇੱਕ ਤਾਂ ਮਨ ਨਹੀਂ ਅੱਕਿਆ ਕਦੇ ਵੀ।
ਹੂੰ
ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਕਦੇ ਇਹ ਚੀਜ਼ ਨਹੀਂ ਮੰਨੀ ਵੀ ਯਾਰ ਆਪਾਂ ਪਿੰਡੋਂ ਆਏ, ਆਪਾਂ ਇੱਥੇ ਜੇ ਰੁਕ ਜਾਈਏ, ਇੱਥੇ ਬਹੁਤ ਹੈ, ਹਨਾ, ਵੀ ਜਿਵੇਂ ਕੋਈ ਨੌਕਰੀ ਲੱਗੀ ਵੀ ਯਾਰ ਬਹੁਤ ਹੈ, ਕਿਉਂਕਿ ਮੈਂ ਹਾਂ ਵੀ ਰੇਲਵੇ ਤੋਂ ਪਹਿਲਾਂ ਮੈਂ ਦੋ ਨੌਕਰੀਆਂ ਕੀਤੀਆਂ, ਬਟ ਜਿਹੜੀ ਚੀਜ਼ ਪਤਾ ਚੱਲ ਜਾਂਦੀ ਸੀ ਵੀ ਇਹ ਕਰ ਸਕਦੇ ਆ ਤਾਂ ਉਹ ਕੀਤੀ।
ਹੂੰ ਹੂੰ ਬਸ ਕਰੀਏ। ਨਹੀਂ, ਤੁਸੀਂ ਐਸਡੀਓ ਪੋਲਿਊਸ਼ਨ ਬੋਰਡ ਵੀ ਸੀ?
ਹਾਂ, ਮੈਂ ਇਸ ਲਈ ਪੋਲਿਊਸ਼ਨ ਬੋਰਡ ਵੀ।
ਨਹੀਂ, ਉਹ ਕਿਉਂ ਛੱਡਤੀ? ਘਰਦਿਆਂ ਨੇ, ਆਲੇ ਦੁਆਲੇ ਨੇ ਨਹੀਂ ਕਿਹਾ ਵੀ ਬਸ ਕਰ ਯਾਰ, ਵੀ ਵਧੀਆ ਨੌਕਰੀ ਮਿਲ ਗਈ ਆ, ਕੀ ਗੱਲ ਹੋ ਗਈ?
ਨਹੀਂ, ਮੈਨੂੰ ਤਾਂ ਪਤਾ ਹੀ ਸੀਗਾ ਜੀ, ਉਹਨਾਂ ਨੂੰ ਤਾਂ ਖੈਰ ਨਹੀਂ ਪਤਾ ਸੀ, ਉਹ ਤਾਂ ਪੁੱਛਦੇ ਹੀ ਸੀ ਵੀ ਤੂੰ ਕਿੱਥੇ ਕੀ ਕਰਨਾ, ਤੇ ਮੈਨੂੰ ਪਤਾ ਸੀਗਾ ਵੀ ਰੇਲਵੇ ਦੀ ਉਦੋਂ ਬਿਹਤਰ ਹੈ, ਸੈਂਟਰ ਗਵਰਨਮੈਂਟ ਦੀ ਹੈ, ਤਾਂ ਇੱਧਰ ਜਾਣਾ ਚਾਹੀਦਾ। ਇੱਕ ਵਾਈਡਰ ਸਫੀਅਰ ਮਿਲੂਗਾ ਆਪਾਂ ਨੂੰ ਇੱਕ ਪਬਲਿਕ ਸਰਵਿਸ ਕਰਨ ਦਾ, ਵੀ ਆਪਾਂ ਸੈਂਟਰ ਦੇ ਵਿੱਚ ਆਵਾਂਗੇ ਤਾਂ ਮਤਲਬ ਵੀ ਹੈ ਤਾਂ ਦੇਖੋ ਦੋਨੋਂ ਪਬਲਿਕ ਸਰਵਿਸਿਜ਼ ਨੇ, ਚਾਹੇ ਤੁਸੀਂ ਸਟੇਟ 'ਚ ਕਿਸੇ ਵੀ ਜਾਓ, ਤੁਸੀਂ ਇੱਕ ਪਬਲਿਕ ਸਰਵੈਂਟ ਹੋ।
ਕਿਸੇ ਪਾਸੇ ਜੀ। ਬੱਚਿਆਂ ਨੂੰ ਅੱਜ ਕੱਲ੍ਹ ਜਿਵੇਂ ਤੁਹਾਡੇ ਵਾਲੀ ਲਾਈਨ 'ਚ ਜਾਣਾ, ਇੰਜੀਨੀਅਰਿੰਗ 'ਚ ਕਿਸੇ ਦਾ ਇੰਟਰਸਟ ਹੈ, ਬੱਚਿਆਂ ਨੂੰ ਕਦੋਂ ਕੁ ਜਾਂ ਕਿਵੇਂ ਜੇ ਟਰੈਕ 'ਤੇ ਪਾਉਣਾ ਚਾਹੀਦਾ?
ਟਰੈਕ ਤੇ ਪਹਿਲੇ ਤਾਂ ਜੀ ਬੱਚੇ ਦਾ ਜਿਹੜਾ 9th 10th ਦੇ ਪਹਿਲਾਂ ਦੇਖੋ ਵੀ ਬੱਚੇ ਦਾ ਇੰਟਰਸਟ ਕੀ ਹੈ। ਅੱਜ ਕੱਲ੍ਹ ਮੈਂ ਜ਼ਿਆਦਾਤਰ ਦੇਖਿਆ ਕਿ ਪੇਰੈਂਟਸ ਨੂੰ ਜੇ ਥੋੜ੍ਹੀ ਬਹੁਤੀ ਵੀ ਨੌਲੇਜ ਹੈ ਤਾਂ ਖੁਦ ਹੀ ਡਿਸਾਈਡ ਕਰਨ ਲੱਗ ਜਾਂਦੇ ਆ ਕਿ ਜੀ ਸਾਡਾ ਬੱਚਾ ਤਾਂ ਉਹ ਕਿਸ ਬੇਸ ਤੇ ਡਿਸਾਈਡ ਕਰਦੇ ਨੇ, ਉਹ ਆਸ-ਪਾਸ ਦੇਖਦੇ ਨੇ ਕਿ ਜੀ ਵੀ ਆਪਣੇ ਆਸ-ਪਾਸ ਕਿਹਦਾ ਬੱਚਾ ਕੀ ਕਰ ਗਿਆ। ਜਿਹੜਾ ਉਹਨਾਂ ਨੂੰ ਲੱਗਦਾ ਕਿ ਇਹ ਸਭ ਤੋਂ ਵਧੀਆ ਇਹਨਾਂ ਦਾ ਬੱਚਾ ਰਿਹਾ, ਫਿਰ ਉਹ ਉਸੇ ਫੀਲਡ 'ਚ ਪਾ ਦਿੰਦੇ ਨੇ ਜਨਰਲ, ਮਤਲਬ 90% ਮੈਂ ਦੇਖਿਆ। ਤੇ ਇਹ ਇਸ ਬੇਸ ਤੇ ਨਹੀਂ ਬੱਚੇ ਦਾ ਡਿਸਾਈਡ ਕਰਨਾ ਚਾਹੀਦਾ ਕਿ ਉਹ ਨਾਨ ਮੈਡੀਕਲ ਲਊਗਾ ਜੀ ਜਾਂ ਮੈਡੀਕਲ ਲਊਗਾ ਜਾਂ ਉਹ ਕੀ ਲਊਗਾ। ਬੱਚੇ ਦਾ ਇੰਟਰਸਟ ਦੇਖਣਾ ਚਾਹੀਦਾ। ਹੋ ਸਕਦਾ ਬੱਚਾ, ਮੈਂ ਤਾਂ ਇਹ ਵੀ ਕਹਿਣਾ ਵੀ ਹੋ ਸਕਦਾ ਬੱਚਾ ਤੁਹਾਡਾ ਸਪੋਰਟਸ 'ਚ ਹੀ ਬਹੁਤ ਵਧੀਆ ਹੋਵੇ, ਉਹ ਕੋਈ ਗੇਮ ਬਹੁਤ ਵਧੀਆ ਖੇਲਦਾ ਹੋਵੇ, ਤੁਸੀਂ ਉਹਨੂੰ ਕਹੋ ਵੀ ਯਾਰ ਗੇਮ 'ਚ ਕੀ ਰੱਖਿਆ ਤੂੰ, ਨਹੀਂ ਤੂੰ ਪੜ੍ਹਿਆ ਕਰ, ਤੂੰ ਪੜ੍ਹਾਈ 'ਚ ਨਾ ਹੋਵੇ, ਹੈ ਨਾ, ਤਾਂ ਤੁਸੀਂ ਉਹਦੇ ਨਾਲ ਖਿਲਵਾੜ ਕਰ ਰਹੇ ਹੋ ਬੇਸਿਕਲੀ ਬੱਚੇ ਨਾਲ। ਤਾਂ ਬੱਚੇ ਦਾ ਜਿਹੜਾ ਹੈ ਤੁਸੀਂ ਇਹ ਹੈ ਕਿ ਉਹਦੇ ਟੀਚਰਸ ਨਾਲ ਜਾ ਕੇ ਗੱਲ ਕਰੋ ਕਿ ਜੀ ਬੱਚਾ ਸਾਡਾ ਕਿੱਧਰ ਝੁਕਾਅ ਹੈ ਉਹਦਾ। ਜੇ ਉਹ ਕੋਈ ਆਰਟਸ ਵਿੱਚ ਵਧੀਆ ਹੈ, ਕੋਈ ਡਰਾਇੰਗ ਵਧੀਆ ਬਣਾ ਲੈਂਦਾ, ਉਹਦਾ ਸ਼ੌਂਕ ਇੱਧਰ, ਜੇ ਤੁਸੀਂ ਸ਼ੌਂਕ ਵਾਲੇ ਪਾਸੇ ਜਾਓਗੇ ਤਾਂ ਉਹ ਬੱਚਾ ਆਟੋਮੈਟਿਕਲੀ ਵਧੀਆ ਕਰੂਗਾ ਨਾ, ਉਹ ਕਦੇ ਉਹਦੇ ਵਿੱਚ ਕਦੇ ਉਹਨੂੰ ਕੋਈ ਮੁਸ਼ਕਿਲ ਨਹੀਂ ਆਏਗੀ।
ਅੱਜ ਜਦੋਂ ਤੁਸੀਂ ਬਹੁਤ ਵਧੀਆ ਸਰਵਿਸ 'ਤੇ ਚਲੇ ਗਏ ਹੋ, ਅੱਜ ਜਦੋਂ ਆਪਾਂ ਸਕੂਲ 'ਚ ਖੜ੍ਹੇ ਹਾਂ, ਜਦੋਂ ਇੱਥੋਂ ਖੜ੍ਹ ਕੇ ਉਸ ਜਗ੍ਹਾ ਨੂੰ ਵੇਖਦੇ ਹਾਂ ਤਾਂ ਕੀ ਕੀ ਕਮੀਆਂ ਸੀ, ਕਿਸ ਤਰ੍ਹਾਂ ਦੀ ਮਿਸਗਾਈਡੈਂਸ ਸੀ, ਵੀ ਪਤਾ ਹੀ ਨਹੀਂ, ਹਨੇਰਾ ਹੀ ਸੀ ਚਰਚ ਫਿਰ।
ਹਾਂ, ਹਨੇਰਾ ਸੀਗਾ ਜੀ। ਬਸ ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ 1-2 ਸਾਲ ਲੇਟ ਹੋ ਜਾਂਦੇ ਹੋ ਉਹ ਚੀਜ਼ ਨੂੰ ਅਚੀਵ ਕਰਨ ਤੇ।
ਨਹੀਂ ਤਾਂ ਪਹਿਲਾਂ ਹੋ ਸਕਦੀ।
ਹਾਂ, ਪਹਿਲਾਂ ਹੋ ਸਕਦੀ ਹੈ 2 ਸਾਲ 3 ਸਾਲ, ਜੇ ਪ੍ਰੋਪਰ ਤੁਹਾਡੀ ਕੋਈ ਫੈਮਿਲੀ 'ਚ ਜਾਂ ਤੁਹਾਡੇ ਆਸ-ਪਾਸ ਕੋਈ ਉੱਦਾਂ ਦਾ ਬੰਦਾ ਗਾਈਡ ਕਰਦੇ ਤੁਹਾਨੂੰ ਕਿ ਆਹ ਰਸਤਾ ਤੁਰਨਾ, ਇੱਕ ਤਾਂ ਉਹ ਰਸਤਾ ਸੌਖਾ ਹੋ ਜਾਂਦਾ। ਤੇ ਕੁਛ ਕੁ ਕੀ ਹੁੰਦਾ ਵੀ ਜਿਵੇਂ ਕੁਛ ਕੁ ਚੀਜ਼ਾਂ ਨੂੰ ਤੁਸੀਂ ਆਪਣੀਆਂ ਕਮੀਆਂ ਸਮਝ ਲੈਂਦੇ ਹੋ ਵੀ ਯਾਰ ਨਹੀਂ ਇਹ ਤਾਂ ਮੇਰੇ 'ਚ ਹੀ ਕਮੀ ਹੈ, ਤੇ ਜੇ ਕੋਈ ਤੁਹਾਨੂੰ ਗਾਈਡ ਕਰਨ ਵਾਲਾ ਹੋਵੇ ਤਾਂ ਉਹ ਕਹੇ ਵੀ ਇਹ ਕਮੀਆਂ ਨਹੀਂ ਹੈ, ਪੜਾਅ ਹੈ, ਇਹ ਆਉਣਾ ਹੀ ਸੀ ਤੇਰੇ ਤੇ, ਤੂੰ ਜਿੱਦਾਂ ਦੇ ਬੈਕਗਰਾਊਂਡ 'ਚੋਂ ਆਏ ਹੈ, ਤੁਸੀਂ ਜਿੱਦਾਂ ਦੇ ਬੈਕਗਰਾਊਂਡ 'ਚੋਂ ਆਏ ਹੋ ਵੀ ਇਹ ਤੇਰੇ ਲਈ ਹੋਣਾ ਹੀ ਸੀ, ਇਹ ਮੇਰੇ ਨਾਲ ਵੀ ਹੋਇਆ ਸੀ।
ਬਹੁਤ ਵਧੀਆ ਗੱਲ ਕੀਤੀ।
ਕੋਈ ਐਂ ਕਹਿਣ ਵਾਲਾ ਹੋਵੇ ਤਾਂ ਬਹੁਤ ਹੌਸਲਾ ਹੋ ਜਾਂਦਾ। ਨਹੀਂ ਤਾਂ ਬੰਦੇ ਨੂੰ ਇਹ ਲੱਗਦਾ ਵੀ ਇਹ ਮੇਰੀਆਂ ਪਰਸਨਲ ਕਮੀਆਂ ਨੇ, ਵੀ ਇਹ ਬਾਕੀ ਬੱਚੇ ਤਾਂ ਸਾਰੇ ਠੀਕ ਨੇ, ਠੀਕ ਹੈ, ਵੀ ਮੇਰੇ 'ਚ ਹੀ ਇਹ, ਮੈਨੂੰ ਕਿਉਂ ਨਹੀਂ ਇੰਗਲਿਸ਼ ਆਉਂਦੀ, ਬਾਕੀ ਸਭ ਨੂੰ ਆਉਂਦੀ ਹੈ, ਜਾਂ ਹੋਰ ਕਹਿ ਲਓ।
ਹੂੰ ਹੂੰ
ਤੇ ਜੇ ਕੋਈ ਗਾਈਡੈਂਸ ਵਾਲਾ ਹੋਵੇ ਤਾਂ ਜੀ ਕੰਮ ਜਲਦੀ ਹੋ ਜਾਂਦਾ, ਈਜ਼ੀਲੀ ਹੋ ਜਾਂਦਾ, ਤੇ ਬੰਦੇ ਦਾ ਕਈ ਵਾਰੀ ਹਾਂ, ਇਹ ਫੇਲੀਅਰ ਨਹੀਂ ਹੈਗਾ, ਪੜਾਅ ਹੈ ਜੇ ਤੁਸੀਂ ਇਦਾਂ ਦੇ ਬੈਕਗਰਾਊਂਡ 'ਚੋਂ ਜਾਂਦੇ ਹੋ।
ਫੇਲੀਅਰ ਦੀ ਬਜਾਏ ਪੜਾਅ ਹੈ। ਇਹ ਫਰਕ ਹੈ। ਜ਼ਿੰਦਗੀ ਦੀ ਕੋਈ ਇਹੋ ਜਿਹੀ ਯਾਦ ਜਿਹੜੀ ਸਾਂਝੀ ਕਰਨੀ ਚਾਹੋ, ਜਦੋਂ ਪਿੰਡ ਆਉਂਦੇ ਹੋ, ਹੁਣ ਖੁਸ਼ ਹੈ ਘਰਦੇ?
ਬਹੁਤ ਖੁਸ਼ ਨੇ ਜੀ। ਉਹਨਾਂ ਨੂੰ ਤਾਂ ਉਦੋਂ ਵੀ ਨਹੀਂ ਸੀ ਪਤਾ ਵੀ ਐਗਜ਼ੈਕਟਲੀ ਮੈਂ ਕੀ ਕਰ ਰਿਹਾ, ਹੁਣ ਵੀ ਨਹੀਂ ਪਤਾ, ਪਰ ਉਹਨਾਂ ਨੂੰ ਐ ਪਤਾ ਵੀ ਹਾਂ ਇਹ ਠੀਕ ਹੈ, ਸੈੱਟ ਆਪਣੀ ਜ਼ਿੰਦਗੀ 'ਚ। ਤੇ ਬੜਾ ਅੱਛਾ ਲੱਗਦਾ ਜੀ ਕੋਈ ਪਿੰਡ ਦਾ ਬੰਦਾ ਆ ਜੇ ਮਿਲਦਾ, ਬਹੁਤ ਵਧੀਆ ਲੱਗਦਾ। ਤੇ ਜੇ ਕੋਈ ਬੱਚਾ ਆ ਜੇ ਵੀ ਮੈਂ ਕੁਝ ਕਰਨਾ ਹੈ ਅੱਗੇ, ਤਾਂ ਹੋਰ ਵੀ ਬਹੁਤ ਵਧੀਆ ਲੱਗਦਾ ਉਹਨੂੰ। ਜਿੰਨੀ ਕੁ ਮੈਨੂੰ ਨੌਲੇਜ ਹੈ ਮੈਂ ਉਹਨੂੰ ਗਾਈਡ ਕਰਨ ਦੀ ਕੋਸ਼ਿਸ਼ ਕਰਦਾ ਆਪਣੇ ਫੀਲਡ ਦੇ ਰਿਲੇਟਡ। ਪਰ ਮੈਂ ਸਭ ਨੂੰ ਇਹੀ ਕਹਿਣਾ ਵੀ ਜੋ ਤੈਨੂੰ ਚੰਗਾ ਲੱਗਦਾ ਤੂੰ ਜ਼ਿੰਦਗੀ 'ਚ ਉਹੀ ਕਰੀਂ, ਇੱਧਰ ਉੱਧਰ ਦੇਖ ਕੇ ਜਾਂ ਕਿਸੇ ਦੇ ਕਹਿਣ ਤੇ ਨਾ ਕਰੀਂ।
ਅੱਛਾ, ਆਖਰੀ ਸਵਾਲ ਹੈ ਮੇਰਾ, ਕਿਹੜੀਆਂ ਚੀਜ਼ਾਂ ਜਿਹੜੀਆਂ ਮਿਹਨਤ ਨੂੰ, ਮਾਨਸਿਕ ਹਾਲਾਤਾਂ ਨੂੰ ਬਣਾ ਕੇ ਰੱਖਦੀਆਂ? ਕਿਉਂਕਿ ਤੁਸੀਂ ਤਾਂ ਸਾਰਾ ਕੁਝ ਝੱਲਿਆ, ਹਾਲਾਤ ਵੀ ਝੱਲੇ ਘਰ ਦੇ, ਪਤਾ ਨਹੀਂ ਸੀ ਜਾਣਾ ਕਿੱਧਰ, ਉਹ ਵੀ ਝੱਲਿਆ। ਕਿਹੜੀਆਂ ਚੀਜ਼ਾਂ ਵੀ ਬੰਦੇ ਨੂੰ, ਜਿਹੜੀਆਂ ਚੀਜ਼ਾਂ ਬਣਾ ਕੇ ਰੱਖਦੀਆਂ, ਬਣਾ ਕੇ ਕੀ ਰੱਖਦਾ?
ਇੱਕ ਤਾਂ ਜੀ ਘਰਦਿਆਂ ਦਾ ਸਾਥ ਬਹੁਤ ਜ਼ਰੂਰੀ ਹੈ, ਤੁਹਾਡੇ ਪੇਰੈਂਟਸ ਦਾ। ਉਹ ਤੁਹਾਡੇ ਫੇਲੀਅਰ ਦੇ ਉੱਤੇ ਜਾਂ ਜਿਵੇਂ ਵੀ ਹੈ ਵੀ ਉਹ ਤੁਹਾਨੂੰ ਸਪੋਰਟ ਕਰਨ। ਉਹ ਇਹ ਨਾ ਕਹਿਣ ਕਿ ਤੂੰ ਇਹ ਤੇਰੇ ਨੰਬਰ ਕਿਉਂ ਘੱਟ ਆਏ ਹੈ, ਤੈਨੂੰ ਅਸੀਂ ਇਸ ਲਈ ਥੋੜ੍ਹੀ ਪੜ੍ਹਾਇਆ ਸੀ ਜਾਂ ਭੇਜਿਆ ਸੀਗਾ। ਤੇ ਫਿਰ ਤੁਹਾਡੇ ਆਪਣੇ ਅੰਦਰ, ਜਿਵੇਂ ਮੈਂ ਕਿਹਾ ਕਿ ਬੱਚੇ ਨੂੰ ਉਹੀ ਫੀਲਡ ਲੈਣਾ ਚਾਹੀਦਾ ਜਿਹਦੇ 'ਚ ਉਹ ਚੰਗਾ ਹੈ। ਜੇ ਉਹਨੂੰ ਕੁਕਿੰਗ ਦਾ ਸ਼ੌਂਕ ਹੈ ਤਾਂ ਉਹ ਸ਼ੈਫ ਹੀ ਬਣੇ ਮੇਰੇ ਹਿਸਾਬ ਨਾਲ, ਫਿਰ ਉਹ ਇੰਜੀਨੀਅਰ ਨਾ ਬਣੇ। ਇਹ ਬਹੁਤ ਜ਼ਰੂਰੀ ਚੀਜ਼ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਖੁਦ ਹੋ, ਠੀਕ ਹੈ, ਕਿ ਤੁਹਾਡੇ ਅੰਦਰ ਉਹ ਚੀਜ਼ ਹੋਣੀ ਚਾਹੀਦੀ ਹੈ ਕਿ ਮੈਨੂੰ ਇਹ ਚੀਜ਼ ਕਰਨੀ ਹੈ ਤੇ ਮੈਂ ਕਰਨੀ ਹੈ, ਠੀਕ ਹੈ। ਫਿਰ ਤੁਹਾਡੇ ਪੇਰੈਂਟਸ ਦਾ ਤੇ ਤੁਹਾਡੀ ਫੈਮਿਲੀ ਦਾ ਬਹੁਤ ਮਤਲਬ ਜ਼ਰੂਰੀ ਹੈ ਸਾਥ। ਜੇ ਇਹ ਦੋ ਚੀਜ਼ਾਂ ਮੇਰੇ ਨਾਲ ਤਾਂ ਇਹੀ ਮਿਲੀਆਂ ਨੇ, ਗਾਈਡੈਂਸ ਮੈਨੂੰ ਬਹੁਤ ਲੇਟਰ ਸਟੇਜ ਤੇ ਮਿਲੀ, ਬਟ ਗਾਈਡੈਂਸ ਵੀ ਜ਼ਰੂਰੀ ਹੈ। ਜੇ ਮਿਲ ਜੇ ਤਾਂ ਮੈਂ ਕਹਿੰਦਾ ਵੀ ਕਈ ਬੱਚੇ ਹੁੰਦਾ ਹੈ ਕਿ ਉਹਨਾਂ ਨੂੰ ਲੱਗਦਾ ਕਿ ਨਹੀਂ, ਅਸੀਂ ਕਰ ਲਾਂਗੇ, ਸਾਨੂੰ ਪਤਾ ਹੈ। ਜਿੱਥੋਂ ਵੀ ਗਾਈਡੈਂਸ ਮਿਲੇ, ਗਾਈਡੈਂਸ ਜ਼ਰੂਰ ਲੈਣੀ ਚਾਹੀਦੀ ਹੈ ਜੀ। ਗਾਈਡੈਂਸ ਨਾਲ ਬਹੁਤ ਫਰਕ ਪੈਂਦਾ ਤੁਹਾਨੂੰ।
ਬਹੁਤ ਚੰਗਾ ਲੱਗਿਆ।
Thank you, ਧੰਨਵਾਦ ਤੁਹਾਡਾ।
ਪਿੰਡ ਪੇਰੋਂ ਹੈ, ਛੋਟਾ ਜਿਹਾ ਪਿੰਡ ਹੈ, ਅੱਠਵੀਂ ਦਾ ਸਕੂਲ ਹੈ ਹਜੇ ਵੀ। ਵਿਕਾਸ ਦੀਆਂ ਹਨੇਰੀਆਂ 'ਚ ਹਜੇ ਵੀ ਕੱਚੀਆਂ ਖੜੋਂਚੇ ਵਾਲੀਆਂ ਗਲੀਆਂ ਮੌਜੂਦ ਹੈ ਤੇ 20 ਸਾਲ ਪੁਰਾਣਾ ਮਾਲਵੇ ਦੇ ਪਿੰਡਾਂ ਵਰਗਾ ਰੰਗ ਹੈਗਾ। ਇਹ ਮੁੰਡਾ ਭਾਵੇਂ ਪਿੰਡ 'ਚ ਨਹੀਂ ਚਰਚਾ, ਜੇ ਥਾਣੇਦਾਰ ਲੱਗਿਆ ਹੁੰਦਾ ਸ਼ਾਇਦ ਹੁੰਦੀ, ਪਰ ਆਪਦੀ ਇੱਕ ਟੈਕਨੀਕਲ ਲਾਈਨ ਦੇ ਵਿੱਚ ਸਿਰਮੌਰ ਰਾਹ ਤੇ ਹੈ। ਇਹ ਨਵੇਂ ਰਾਹ ਵੀ ਦੇਖਣੇ ਚਾਹੀਦੇ ਹੈ। ਅਸੀਂ ਬਣੀਆਂ ਹੋਈਆਂ ਰਾਹਾਂ ਦੇ ਮਗਰ ਨਾ ਜਾਈਏ। ਤੇ ਅੱਜ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।